ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੈਂ ਹਾਂ surinder dalla, ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਰਜੀਵ ਭਾਸਕਰ ਜੀ। ਭਾਸਕਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ dalla ਸਾਹਿਬ।
ਭਾਸਕਰ ਸਾਹਿਬ, congress ਨੇ ਚਾਰ ਸੀਟਾਂ ਤੇ ਉਮੀਦਵਾਰ ਐਲਾਨ ਦਿੱਤੇ ਨੇ। ਫਿਰੋਜ਼ਪੁਰ ਦਾ ਸਸਪੈਂਸ ਬਰਕਰਾਰ ਹੈ। ਸ਼ੇਰ ਸਿੰਘ ਘੁਬਾਇਆ ਰਾਏ ਸਿੱਖ ਭਾਈਚਾਰੇ ਨਾਲ ਸੰਬੰਧਿਤ ਕੈਂਡੀਡੇਟ, ਵੱਡੇ ਦਾਅਵੇਦਾਰ, ਦੋ ਵਾਰ ਉੱਥੋਂ ਜਿੱਤ ਚੁੱਕੇ ਨੇ। ਪਿਛਲੀ ਵਾਰੀ congress ਤੋਂ ਭਾਵੇਂ ਹਾਰੇ ਸੀ, ਹਜੇ ਤੱਕ ਦਾਅਵਾ ਉਹਨਾਂ ਦਾ ਨੰਬਰ ਇੱਕ, ਪਰ ਨਾਮ ਦਾ ਐਲਾਨ ਨਹੀਂ ਕੀਤਾ। ਇਹ ਚਰਚਾਵਾਂ ਨੇ ਕਿ ਹਾਈ ਕਮਾਂਡ ਕੋਈ ਪੈਰਾਸ਼ੂਟ ਕੈਰੀਅਰ ਬਾਰੇ ਵੀ ਵਿਚਾਰ ਕਰ ਰਹੀ ਹੈ। ਇੱਕ ਤਾਂ ਉਹਦੇ ਤੇ ਗੱਲ ਕਰਾਂਗੇ। ਰਾਣਾ ਗੁਰਜੀਤ ਨੇ ਟਿਕਟ ਛੱਡੀ ਜਾਂ ਟਿਕਟ ਕੱਟੀ ਗਈ, ਇਹ ਬਹੁਤ ਵੱਡੀ ਡਿਬੇਟ ਰਾਣਾ ਗੁਰਜੀਤ ਤੇ ਹੋ ਰਹੀ ਹੈ, ਕਿਉਂਕਿ ਰਾਣਾ ਗੁਰਜੀਤ ਅਜਿਹਾ ਕੈਂਡੀਡੇਟ ਨੇ ਜਿਨ੍ਹਾਂ ਨੂੰ ਜੇਤੂ ਕੈਂਡੀਡੇਟ ਦੇ ਤੌਰ ਤੇ ਦੇਖਿਆ ਜਾ ਰਿਹਾ ਸੀ, ਭਾਵੇਂ ਸ਼੍ਰੀ ਅਨੰਦਪੁਰ ਸਾਹਿਬ ਤੋਂ, ਭਾਵੇਂ ਖਡੂਰ ਸਾਹਿਬ ਤੋਂ। ਹੁਣ ਇਹ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਰਾਣਾ ਗੁਰਜੀਤ ਟਿਕਟ ਤੋਂ ਵਾਂਝੇ ਰਹੇ ਜਾਂ ਉਹਨਾਂ ਨੇ ਖੁਦ ਟਿਕਟ ਤੋਂ ਇਨਕਾਰ ਕੀਤਾ, ਇਹਦੇ ਉੱਪਰ ਗੱਲ ਕਰਾਂਗੇ। ਉਹਨਾਂ ਦੇ ਪੁੱਤਰ ਜਿਹੜੇ ਆਜ਼ਾਦ ਵਿਧਾਇਕ ਸੁਲਤਾਨਪੁਰ ਲੋਧੀ ਚ ਆਜ਼ਾਦ ਵਿਧਾਇਕ ਜਿੱਤੇ, ਪਾਰਟੀ ਦੇ ਉਮੀਦਵਾਰ ਨਵਤੇਜ ਚੀਮਾ ਨੂੰ ਵੀ ਉਹਨਾਂ ਨੇ ਹਰਾਇਆ ਸੁਲਤਾਨਪੁਰ ਲੋਧੀ ਤੋਂ, ਤੇ ਅਕਾਲੀ ਦਲ ਦੇ ਉਮੀਦਵਾਰ ਨੂੰ ਵੀ ਹਰਾਇਆ ਔਰ ਆਪ ਵਾਲਿਆਂ ਨੂੰ ਵੀ। ਕੀ ਰਾਣਾ ਇੰਦਰ ਪ੍ਰਤਾਪ ਕੋਈ ਸਰਪ੍ਰਾਈਜ਼ ਦੇ ਸਕਦੇ ਨੇ? ਇਹਦੇ ਲਈ ਮੈਨੂੰ ਲੱਗਦਾ ਅੜਤਾਲੀ ਘੰਟੇ ਇੰਤਜ਼ਾਰ ਕਰਨਾ ਪਊਗਾ, ਕਿਉਂਕਿ ਕਈ ਤਰ੍ਹਾਂ ਦੇ ਸਰਪ੍ਰਾਈਜ਼ ਅਗਲੇ ਅੜਤਾਲੀ ਘੰਟੇ 'ਚ ਪੰਜਾਬ ਦੀ ਸਿਆਸਤ 'ਚ ਦੇਖਣ ਨੂੰ ਮਿਲਣਗੇ। ਦਲਬੀਰ ਗੋਲਡੀ ਨਾਰਾਜ਼ ਨੇ, ਕੱਲ ਉਹਨਾਂ ਨੇ ਪੋਸਟ ਪਾ ਕੇ ਸੰਕੇਤ ਦਿੱਤਾ ਕਿ ਮੈਂ ਕੋਈ ਹੈਰਾਨੀਕੁਨ ਫੈਸਲਾ ਕਰ ਸਕਦਾ। ਇਸੇ ਤਰ੍ਹਾਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਟੁੱਟ ਭੰਨ ਹੋ ਸਕਦੀ ਹੈ congress 'ਚ। ਹੁਣ ਅਕਾਲੀ ਦਲ ਨੇ ਵਿਰਸਾ ਸਿੰਘ ਵਲਟੋਹਾ ਨੂੰ ਜਦੋਂ ਦਾ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਸਾਹਮਣੇ ਉਤਾਰਿਆ, ਅਕਾਲੀ ਸਿਆਸਤ ਦੇ ਵਿੱਚ ਵੀ ਦੋ ਤਰ੍ਹਾਂ ਦੀ ਰਾਏ ਹੈ। ਕਈ ਇਸ ਤਰ੍ਹਾਂ ਦੇ ਲੀਡਰ ਵੀ ਨੇ ਜਿਹੜੇ ਇਸ ਫੈਸਲੇ ਦਾ ਸਵਾਗਤ ਕਰਦੇ ਨੇ, ਕਈ ਕਹਿ ਰਹੇ ਨੇ ਕਿ ਅਕਾਲੀ ਦਲ ਗਲਤੀ ਕਰ ਗਿਆ, ਅਗਰ ਅਗਰ ਉਮੀਦਵਾਰ ਨਾ ਉਤਾਰਿਆ ਜਾਂਦਾ ਤੇ ਜ਼ਿਆਦਾ ਚੰਗੀ ਗੱਲ ਸੀ। ਹਾਲਾਂਕਿ ਸਿਮਰਨਜੀਤ ਸਿੰਘ ਮਾਨ ਨੂੰ ਪਿਛਲੀ ਵਾਰੀ ਸੁਖਬੀਰ badal ਮਿਲ ਕੇ ਆਏ ਕਿ ਸੰਗਰੂਰ 'ਚ ਅਸੀਂ ਇਕੱਠੇ ਲੜਦੇ ਹਾਂ। ਬੰਦੀ ਸਿੰਘਾਂ ਦੇ ਪਰਿਵਾਰ 'ਚੋਂ ਬਲਵੰਤ ਸਿੰਘ ਰਾਜੋਆਣਾ ਦੀ ਭੈਣ ਲਈ ਸਮਰਥਨ ਮੰਗੇ ਗਏ ਸੀ, ਸਿਮਰਨਜੀਤ ਸਿੰਘ ਮਾਨ ਨੇ ਇਨਕਾਰ ਕੀਤਾ ਸੀ, ਚੋਣ ਲੜੀ। ਖਡੂਰ ਸਾਹਿਬ 'ਚ ਸਿਮਰਨਜੀਤ ਸਿੰਘ ਮਾਨ ਸਪੋਰਟ ਕਰਕੇ ਅੰਮ੍ਰਿਤਪਾਲ ਦੇ ਹੱਕ 'ਚ ਆਪਣਾ ਉਮੀਦਵਾਰ ਵਿਡਰਾਅ ਕਰਕੇ ਅਕਾਲੀ ਦਲ ਨੇ ਉਮੀਦਵਾਰ ਉਤਾਰਤਾ। ਇਹ ਸਿਆਸਤ ਬੜੀ ਦਿਲਚਸਪ ਹੈ। ਆਖਿਰਕਾਰ ਸੁਖਜਿੰਦਰ ਸਿੰਘ ਰੰਧਾਵਾ ਮੈਦਾਨ 'ਚ ਉਤਾਰ ਦਿੱਤੇ ਗਏ ਗੁਰਦਾਸਪੁਰ ਤੋਂ। ਰਾਹੁਲ ਗਾਂਧੀ ਔਰ ਮੱਲਿਕਾਰਜੁਨ ਖੜਗੇ ਨੇ ਨਿੱਜੀ ਤੌਰ ਦੇ ਉੱਤੇ ਸੁਖਜਿੰਦਰ ਰੰਧਾਵਾ, ਲੁਧਿਆਣਾ 'ਚ ਰਾਜਾ ਵੜਿੰਗ ਰਵਨੀਤ ਬਿੱਟੂ ਦੇ ਸਾਹਮਣੇ, ਕਿਉਂਕਿ ਰਾਹੁਲ ਗਾਂਧੀ ਰਵਨੀਤ ਬਿੱਟੂ ਦੇ ਸਾਹਮਣੇ ਹਰ ਹਾਲ 'ਚ ਜਿੱਤ ਦਰਜ ਕਰਨਾ ਚਾਹੁੰਦੇ ਨੇ। ਉਹਨਾਂ ਨੂੰ ਲੱਗਿਆ ਰਾਜਾ ਵੜਿੰਗ ਅਜਿਹਾ ਘੋੜਾ ਹੈ ਜਿਹੜਾ ਜਿੱਤ ਦਵਾ ਸਕਦਾ ਹੈ। ਸੋ ਜੱਸੀ ਖੰਗੂੜਾ ਵੀ ਮੁਕਾਬਲੇ 'ਚ ਸੀ, ਪਰ ਉਹ ਰਾਜਾ ਵੜਿੰਗ ਦੇ ਸਮਰਥਨ 'ਚ ਆ ਗਏ ਨੇ। ਹੁਣ ਸਥਿਤੀਆਂ ਜਿਹੜੀਆਂ ਨਵੀਆਂ ਬਣ ਰਹੀਆਂ ਨੇ, ਅਗਰ ਅਸੀਂ ਲੁਧਿਆਣਾ ਤੋਂ ਸ਼ੁਰੂ ਕਰੀਏ, ਰਾਜਾ ਵੜਿੰਗ ਦਾ ਲੁਧਿਆਣੇ ਤੋਂ ਉਮੀਦਵਾਰ ਬਣਨਾ ਰਵਨੀਤ ਬਿੱਟੂ ਲਈ ਕਿੱਡਾ ਵੱਡਾ ਚੈਲੰਜ ਹੋ ਸਕਦਾ ਹੈ?
ਦੇਖੋ, ਜਿੱਥੇ ਤੱਕ ਰਾਜਾ ਵੜਿੰਗ ਉਹਨਾਂ ਦਾ ਲੁਧਿਆਣੇ ਤੋਂ ਆਉਣ ਦਾ ਮਤਲਬ ਹੈਗਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਰਾਜਾ ਵੜਿੰਗ ਉਹਨਾਂ ਨੇ ਲੁਧਿਆਣੇ ਵਾਸਤੇ ਕਦੀ ਵੀ ਕੋਈ ਇੰਟਰਸਟ ਨਹੀਂ ਜਤਾਇਆ ਸੀਗਾ। ਔਰ ਇਹ ਵੀ ਸਾਡੇ ਸੂਤਰ ਕਹਿ ਰਹੇ ਨੇ ਕਿ ਰਾਹੁਲ ਗਾਂਧੀ ਉਹਨਾਂ ਨੇ ਆਪ ਡਿਸਾਈਡ ਕੀਤਾ ਹੈ ਕਿ ਰਾਜਾ ਵੜਿੰਗ ਉਹਨਾਂ ਨੂੰ ਫੋਨ ਕੀਤਾ ਬਕਾਇਦਾ ਔਰ ਇਹ ਗੱਲ ਕੀਤੀ ਹੈ ਕਿ ਰਾਜਾ ਜੀ, ਤੁਸੀਂ ਲੁਧਿਆਣੇ ਤੋਂ ਲੜਨਾ ਹੈ। ਔਰ ਫਿਰ ਰਾਹੁਲ ਗਾਂਧੀ ਉਹਨਾਂ ਦਾ ਫੋਨ ਆਇਆ ਤੇ ਰਾਜਾ ਜੀ ਨਾ ਤੇ ਕਰ ਨਹੀਂ ਸਕਦੇ, ਤੇ ਫਿਰ ਰਾਜਾ ਜੀ ਹੁਣ ਲੁਧਿਆਣੇ ਤੋਂ ਲੜਨਗੇ। ਇਹ ਗੱਲ ਅਸੀਂ ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਵੀ ਕੀਤੀ ਸੀਗੀ। ਔਰ ਇਹ ਰਾਜਾ ਵੜਿੰਗ ਤੋਂ ਇਲਾਵਾ ਤੁਸੀਂ ਇਹ ਦੇਖੋ ਕਿ ਅਨੰਦਪੁਰ ਸਾਹਿਬ ਤੋਂ ਜਿਹੜਾ ਵਿਜੇਂਦਰ ਸਿੰਗਲਾ ਉਹਨਾਂ ਦਾ ਨਾਂ ਚੱਲਿਆ, ਇਹ ਵੀ ਵਿਜੇਂਦਰ ਸਿੰਗਲਾ ਉਹਨਾਂ ਨੇ ਕੋਈ ਅਨੰਦਪੁਰ ਸਾਹਿਬ ਵਾਸਤੇ ਅਪਲਾਈ ਨਹੀਂ ਕੀਤਾ ਸੀਗਾ, ਲੇਕਿਨ ਖੜਗੇ ਸਾਹਿਬ ਨੇ, ਖੜਗੇ ਸਾਹਿਬ ਤੇ ਵਿਜੇਂਦਰ ਸਿੰਗਲਾ ਉਹਨਾਂ ਦੇ ਨਾਲ ਪਤਾ ਨਹੀਂ ਕਿਸ ਤਰੀਕੇ ਨਾਲ ਉਹਨਾਂ ਦੇ ਰਿਸ਼ਤੇ ਨੇ, ਲੇਕਿਨ ਇਹਦੇ ਪਿੱਛੇ ਵੀ ਰਾਹੁਲ ਗਾਂਧੀ ਆਪ ਸੀਗੇ ਤੇ ਉਹਨਾਂ ਨੇ ਅਨੰਦਪੁਰ ਸਾਹਿਬ ਤੋਂ ਵਿਜੇਂਦਰ ਸਿੰਗਲਾ ਉਹਨਾਂ ਦਾ ਨਾਂ ਉਤਾਰਨ ਵਾਸਤੇ, ਜੋ ਫਾਈਨਲ ਲਿਸਟ ਜੇ ਆਈ ਹੈ ਉਹਦੇ ਵਿੱਚ ਵੀ ਹੈਗਾ। ਹੁਣ ਇਹਨਾਂ ਸਾਰੀ ਗੱਲਾਂ ਦੇ ਵਿੱਚ ਰਾਣਾ ਗੁਰਜੀਤ ਸਿੰਘ, ਜਿਨ੍ਹਾਂ ਨੂੰ ਆਪਾਂ ਮੰਨ ਕੇ ਚੱਲ ਰਹੇ ਸੀ ਕਿ ਉਹ ਅਨੰਦਪੁਰ ਸਾਹਿਬ ਤੋਂ ਪ੍ਰੈਫਰ ਕਰ ਰਹੇ ਨੇ ਸੀਟ ਔਰ ਖਡੂਰ ਸਾਹਿਬ ਤੋਂ ਤੇ ਉਹਨਾਂ ਦਾ ਨਾਂ ਪੱਕਾ ਹੈ, ਲੇਕਿਨ ਜਦ ਨਵੀਂ ਲਿਸਟ ਨਿਕਲ ਕੇ ਆਈ ਤੇ ਹੁਣ ਖਡੂਰ ਸਾਹਿਬ ਤੋਂ ਵੀ ਕੁਲਬੀਰ ਜੀਰਾ ਹੈਗੇ ਨੇ, ਜਿਹੜੇ ਤਿੰਨ ਕੈਂਡੀਡੇਟ ਆਏ ਤੇ ਚੌਥੇ ਚੌਥੇ ਕੈਂਡੀਡੇਟ ਦਾ ਨਾਂ ਅਸੀਂ ਕਈ ਵਾਰ ਆਪਣੇ ਪ੍ਰੋਗਰਾਮ ਦੇ ਵਿੱਚ ਵੀ ਲਿੱਤਾ ਸੀਗਾ, ਸੁਖਜਿੰਦਰ ਰੰਧਾਵਾ ਉਹਨਾਂ ਗੁਰਦਾਸਪੁਰ ਤੋਂ। ਫਿਰੋਜ਼ਪੁਰ ਦਾ ਕੈਂਡੀਡੇਟ ਹਜੇ ਦੇਣਾ ਬਾਕੀ ਹੈ। congress ਦੇ ਲੀਡਰਾਂ ਨਾਲ ਜਦ ਗੱਲ ਕੀਤੀ ਕਿ ਫਿਰੋਜ਼ਪੁਰ ਤੋਂ ਕੌਣ ਹੋ ਸਕਦਾ ਹੈ congress ਦਾ ਕੈਂਡੀਡੇਟ, ਉਹਨਾਂ ਦਾ ਕਹਿਣਾ ਸੀਗਾ ਵੀ ਕਾਸਟ ਕੰਬੀਨੇਸ਼ਨ ਅਸੀਂ ਦੇਖ ਰਹੇ ਹਾਂ, ਔਰ ਇਹ ਵੀ ਉਹਨਾਂ ਨੇ ਰੂਲ ਆਊਟ ਨਹੀਂ ਕੀਤਾ ਕਿ ਕੋਈ ਪੰਜਾਬ ਤੋਂ ਬਾਹਰ ਦਾ ਵੀ ਇੱਕ ਕੈਂਡੀਡੇਟ ਫਿਰੋਜ਼ਪੁਰ ਤੋਂ ਹੋ ਸਕਦਾ। ਹੁਣ ਜਾਂ ਕੋਈ ਉਹ ਸੈਲੀਬ੍ਰਿਟੀ ਹੋਏਗਾ ਜਾਂ ਫਿਰ ਕੋਈ ਬਹੁਤ ਵੱਡਾ ਨੈਸ਼ਨਲ ਲੈਵਲ ਦਾ ਲੀਡਰ ਹੋਏਗਾ, ਇਹ ਗੱਲ ਹਜੇ ਕਲੀਅਰ ਤੇ ਨਹੀਂ ਕੀਤੀ, ਲੇਕਿਨ ਚਾਰ ਸੀਟਾਂ ਦੇ ਉੱਤੇ congress ਨੇ ਆਪਣੇ ਨਾਂ ਰਿਲੀਜ਼ ਕਰਨ ਤੋਂ ਬਾਅਦ ਪੰਜਵੀਂ ਸੀਟ ਦੇ ਉੱਤੇ ਫਿਲਹਾਲ ਇਹ ਸਸਪੈਂਸ ਬਣਾ ਕੇ ਰੱਖਿਆ।
ਬਿਲਕੁਲ ਠੀਕ ਹੈ ਜੀ। ਭਾਰਤ ਭੂਸ਼ਣ ਆਸ਼ੂ ਦੀ ਟਿਕਟ ਕੱਟੇ ਜਾਣਾ, ਜੱਸੀ ਖੰਗੂੜਾ aam aadmi ਪਾਰਟੀ ਛੱਡ ਕੇ ਦਾਅਵੇਦਾਰ ਬਣੇ, ਉਹਨਾਂ ਨੇ ਤਾਂ ਸਮਰਥਨ ਕਰਤਾ ਰਾਜਾ ਵੜਿੰਗ ਦਾ, ਗੁਰਕੀਰਤ ਕੋਟਲੀ ਦੇ ਪਰਿਵਾਰ ਨੂੰ ਟਿਕਟ ਨਾ ਦੇਣਾ, ਕਈ ਫੈਕਟਰ ਰਾਹੁਲ ਗਾਂਧੀ ਦੇ ਧਿਆਨ ਦੇ ਵਿੱਚ ਆਏ ਹੋਣਗੇ। ਰਾਹੁਲ ਗਾਂਧੀ ਰਾਜਾ ਵੜਿੰਗ ਨੂੰ ਜੇਤੂ ਘੋੜੇ ਦੇ ਤੌਰ ਤੇ ਕਿਉਂ ਦੇਖ ਰਹੇ ਨੇ ਭਾਸਕਰ ਸਾਹਿਬ, ਇਹਦੇ ਪਿੱਛੇ ਕੀ ਕੀ ਕਾਰਨ ਹੋ ਸਕਦਾ ਹੈ?
ਦੇਖੋ, ਜਦ ਲੁਧਿਆਣੇ ਦੀ ਗੱਲ ਆਉਂਦੀ ਸੀ, ਅਸੀਂ ਵੀ ਆਪਣੇ ਪ੍ਰੋਗਰਾਮ ਦੇ ਵਿੱਚ ਗੱਲ ਕਰਦੇ ਸੀਗੇ ਤੇ ਬਾਰ-ਬਾਰ ਭਾਰਤ ਭੂਸ਼ਣ ਆਸ਼ੂ ਉਹਨਾਂ ਦਾ ਨਾਂ ਅੱਗੇ ਵੱਧਦਾ ਹੋਇਆ ਨਜ਼ਰ ਆਉਂਦਾ ਸੀ, ਔਰ ਅਸੀਂ ਵੀ ਉਸ ਨਾਂ ਦੇ ਉੱਤੇ ਕਈ ਕਿੰਤੂ ਪਰੰਤੂ ਜਿਹੜੇ ਲੋਕ ਲਾ ਰਹੇ ਸੀਗੇ ਜਾਂ ਪੋਲੀਟੀਸ਼ੀਅਨਸ ਲਾ ਰਹੇ ਸੀਗੇ, ਉਹ ਗੱਲ ਸਹੀ ਸੀ, ਕਿਉਂਕਿ ਭਾਰਤ ਭੂਸ਼ਣ ਆਸ਼ੂ ਉਹਨਾਂ ਵਿਜੀਲੈਂਸ ਦੇ ਵਿੱਚ ਗੇੜੇ 'ਚ ਹੈਗੇ ਨੇ ਤੇ ਈਡੀ ਦੇ ਵੀ ਗੇੜੇ 'ਚ ਹੈਗੇ ਨੇ, ਔਰ ਦੂਜਾ ਰਵਨੀਤ ਬਿੱਟੂ ਉਹਨਾਂ ਦੇ ਔਰ ਗੁਰਕੀਰਤ ਕੋਟਲੀ ਉਹਨਾਂ ਦੇ ਰਿਸ਼ਤੇ ਕੋਈ ਖਟਾਸ ਨਹੀਂ ਹੈ। ਤੇ ਜਦ ਤੁਸੀਂ ਭਰਾ ਨੂੰ ਭਰਾ ਦੇ ਖਿਲਾਫ ਲੜਾਓਗੇ, ਔਰ ਉਹ ਵੀ ਖਾਸ ਕਰਕੇ ਤਦ ਜਦੋਂ ਤੋਂ ਰਵਨੀਤ ਬਿੱਟੂ ਉਹਨਾਂ ਨੇ bjp ਜੁਆਇਨ ਕੀਤੀ ਹੈ ਤੇ ਉਹਦੇ bjp ਜੁਆਇਨ ਕਰਨ ਤੋਂ ਬਾਅਦ ਗੁਰਕੀਰਤ ਕੋਟਲੀ ਉਹਨਾਂ ਦੀ ਕੋਈ ਐਦਾਂ ਦੀ ਸਟੇਟਮੈਂਟ ਨਹੀਂ ਆਈ ਜਿਹਦੇ ਵਿੱਚ ਕੋਈ ਵਿਰੋਧ ਦਰਜ ਕਰਾਇਆ ਗਿਆ ਹੋਵੇ। ਔਰ ਜਿਹੜੇ ਬੇਅੰਤ ਸਿੰਘ ਉਹਨਾਂ ਦੇ ਪੋਸਟਰ bjp ਦੇ ਪੋਸਟਰ ਦੇ ਉੱਤੇ ਫੋਟੋ ਲੱਗੀ ਹੋਈ ਸੀ, ਉਹਦੇ ਉੱਤੇ ਵੀ ਗੁਰਕੀਰਤ ਕੋਟਲੀ ਉਹਨਾਂ ਦਾ ਕੋਈ ਬਿਆਨ ਨਹੀਂ ਆਇਆ ਸੀ। ਮੈਨੂੰ ਲੱਗਦਾ ਇਹੀ ਵਜ੍ਹਾ ਹੈ ਜਿਹਦੇ ਕਰਕੇ ਗੁਰਕੀਰਤ ਕੋਟਲੀ ਉਹਨਾਂ ਦਾ ਨਾਂ ਚੱਲਿਆ ਜ਼ਰੂਰ ਸੀਗਾ, ਲੇਕਿਨ ਨਾਲ ਦੇ ਨਾਲ ਬਾਹਰ ਆ ਗਿਆ। ਔਰ ਜਦ ਪ੍ਰਗਟ ਸਿੰਘ ਉਹਨਾਂ ਦੀ ਗੱਲ ਹੁੰਦੀ ਸੀ ਜਾਂ ਫਿਰ ਜੱਸੀ ਖੰਗੂੜਾ ਉਹਨਾਂ ਦੀ ਗੱਲ ਆਉਂਦੀ ਸੀ, ਤੇ ਉਸ ਤੋਂ ਬਾਅਦ ਰਾਹੁਲ ਰਾਹੁਲ ਗਾਂਧੀ ਉਹਨਾਂ ਨੇ ਖੁਦ ਇੰਟਰਵੀਨ ਕਰਕੇ ਰਾਜਾ ਵੜਿੰਗ ਉਹਨਾਂ ਨੂੰ ਉੱਥੇ ਉਤਾਰਿਆ। ਕਾਰਨ ਕਿ ਰਵਨੀਤ ਬਿੱਟੂ ਜਿਹੜੇ ਰਾਹੁਲ ਗਾਂਧੀ ਉਹਨਾਂ ਦੇ ਕਾਫੀ ਕਲੋਜ਼ ਹੁੰਦੇ ਸੀਗੇ, ਉਹ ਜਦ ਭਾਜਪਾ ਦੇ ਵਿੱਚ ਪਾਲਾ ਚੇਂਜ ਕਰ ਗਏ ਤੇ ਇੱਕ ਲੀਡਰ ਦੇ ਅੰਦਰ ਖੁੰਦਕ ਵੀ ਹੁੰਦੀ ਹੈ, ਗੁੱਸਾ ਵੀ ਹੁੰਦਾ ਹੈ, ਸਬਕ ਸਿਖਾਉਣ ਦਾ ਇੱਕ ਮੂਡ ਵੀ ਹੁੰਦਾ ਹੈ, ਤੇ ਉਸ ਸਬਕ ਸਿਖਾਉਣ ਦੇ ਮੂਡ ਵਿੱਚੋਂ ਨਾਂ ਨਿਕਲ ਕੇ ਆਇਆ ਰਾਜਾ ਵੜਿੰਗ ਉਹਨਾਂ ਦਾ। ਹੁਣ ਰਾਜਾ ਵੜਿੰਗ ਰਵਨੀਤ ਬਿੱਟੂ ਉਹਨਾਂ ਵਾਸਤੇ ਕਿੰਨੇ ਕੁ ਵੱਡੇ ਚੈਲੰਜ ਬਣਦੇ ਨੇ, ਦੇਖਣ ਵਾਲੀ ਤੇ ਇਹ ਗੱਲ ਹੈ। ਤੁਸੀਂ ਲੁਧਿਆਣੇ ਦੇ ਵਿੱਚ ਰਹਿੰਦੇ ਹੋ, ਤੁਹਾਨੂੰ ਪਤਾ ਹੋਏਗਾ ਕਿ ਰਾਜਾ ਵੜਿੰਗ ਔਰ ਰਵਨੀਤ ਬਿੱਟੂ ਉਹਨਾਂ ਦੀ ਆਪਸ ਵਿੱਚ ਜਦ ਲੜਾਈ ਹੁੰਦੀ ਹੈ, ਔਰ ਉਹ ਵੀ ਖਾਸ ਕਰਕੇ ਤਦ ਜਦ ਰਵਨੀਤ ਬਿੱਟੂ ਉਹਨਾਂ ਨੂੰ ਅਮਿਤ ਸ਼ਾਹ ਔਰ ਨਰਿੰਦਰ modi ਉਹਨਾਂ ਦਾ ਸਿੱਧਾ ਆਸ਼ੀਰਵਾਦ ਪ੍ਰਾਪਤ ਹੈ, ਤੇ ਇਹ ਲੜਾਈ ਬੜੀ ਇੱਕ ਗਹਿਮਾ ਗਹਿਮੀ ਵਾਲੀ ਹੋਣ ਹੋਣ ਵਾਲੀ ਹੈ, ਕਿਉਂਕਿ ਜਿਸ ਤਰੀਕੇ ਨਾਲ ਸਾਨੂੰ ਵੀ ਪਤਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ modi ਉਹਨਾਂ ਦੀ ਇੱਕ ਰੈਲੀ ਔਰ ਇੱਕ ਰੋਡ ਸ਼ੋਅ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਲੁਧਿਆਣੇ ਦੇ ਵਿੱਚ ਹੋਏ, ਔਰ ਫਿਰ ਰਾਹੁਲ ਗਾਂਧੀ ਉਹਨਾਂ ਦਾ ਵੀ ਇੱਕ ਪ੍ਰੋਗਰਾਮ ਜਾਂ ਇੱਕ ਤੋਂ ਵੱਧ ਪ੍ਰੋਗਰਾਮ ਉਹ ਲੁਧਿਆਣੇ ਦੇ ਵਿੱਚ ਹੀ ਹੋਣ ਲੱਗ ਗਏ ਨੇ, ਤੇ ਇਹ ਲੜਾਈ ਕਿਸੇ ਨਾ ਕਿਸੇ ਜਗ੍ਹਾ ਨੈਸ਼ਨਲ ਲੈਵਲ ਦੀ ਬਣ ਜਾਏਗੀ ਆਉਣ ਵਾਲੇ ਦਿਨਾਂ 'ਚ।
ਬਿਲਕੁਲ ਭਾਸਕਰ ਸਾਹਿਬ, ਮੈਂ ਵੈਸੇ ਲੁਧਿਆਣੇ ਇੱਕ ਅੱਧਾ ਦਿਨ ਹੀ ਹੁੰਨਾ, ਬਾਕੀ ਦਿਨ ਮੈਂ ਚੰਡੀਗੜ੍ਹ ਹੁੰਨਾ। ਤੁਹਾਡਾ ਪ੍ਰੋਗਰਾਮ ਸੁਣ ਕੇ ਕਈ ਸਾਥੀਆਂ ਦੇ ਫੋਨ ਆਉਂਦੇ ਨੇ, ਉਹਨਾਂ ਨੂੰ ਲੱਗਦਾ ਕਿ ਮੈਂ ਲੁਧਿਆਣੇ ਹੀ ਹੁੰਨਾ। ਸੋ ਮੈਂ ਕਲੀਅਰ ਕਰਦਾ, ਇੱਕ ਅੱਧਾ ਦਿਨ ਹੀ ਲੁਧਿਆਣੇ ਹੁੰਨਾ, ਬਾਕੀ ਦਿਨ ਮੈਂ ਚੰਡੀਗੜ੍ਹ ਹੀ ਹੁੰਨਾ। ਭਾਸਕਰ ਸਾਹਿਬ, ਹੁਣ ਰਾਣਾ ਗੁਰਜੀਤ ਹੋਣਾ ਦੀ ਗੱਲ ਜ਼ਰੂਰ ਕਰਨੀ ਜ਼ਰੂਰੀ ਹੈ, ਇਹਦੇ ਤੇ ਚਾਨਣਾ ਪਾਓ। ਇਹ ਵੀ ਗੱਲਾਂ ਆ ਰਹੀਆਂ ਨੇ ਕਿ ਰਾਣਾ ਗੁਰਜੀਤ ਹੋਣੀ ਖਡੂਰ ਸਾਹਿਬ ਤੋਂ ਸ਼ਾਇਦ ਆਪ ਪਿੱਛੇ ਹਟ ਗਏ, ਅਨੰਦਪੁਰ ਸਾਹਿਬ ਤੇ ਉਹਨਾਂ ਦਾ ਦਾਅਵਾ ਸੀ, ਪਰ ਰਾਣਾ ਗੁਰਜੀਤ ਪਰਿਵਾਰ ਦੀ ਟਿਕਟ ਕੱਟੀ ਗਈ ਜਾਂ ਉਹਨਾਂ ਨੇ ਛੱਡੀ, ਇਹ ਸਵਾਲ ਵੱਡਾ ਬਣਿਆ ਹੋਇਆ।
ਦੇਖੋ, ਜਿੱਥੇ ਤੱਕ ਅਨੰਦਪੁਰ ਸਾਹਿਬ ਤੋਂ ਰਾਣਾ ਗੁਰਜੀਤ ਸਿੰਘ ਉਹਨਾਂ ਦੀ ਦਾਅਵੇਦਾਰੀ ਹੈ, ਉਸ ਦਾਅਵੇਦਾਰੀ ਨੂੰ ਤਾਂ ਤੁਸੀਂ ਜਦ ਹਾਈਕਮਾਨ ਦਾ ਹੀ ਹੁਕਮ ਹੋ ਜਾਏ ਨਾ, ਯਾਨੀ ਰਾਹੁਲ ਗਾਂਧੀ ਉਹਨਾਂ ਦਾ ਹੀ ਹੁਕਮ ਹੋ ਜਾਏ ਕਿ ਵੀ ਵਿਜੇਂਦਰ ਸਿੰਗਲਾ ਉਹਨਾਂ ਉੱਥੋਂ ਫਾਈਨਲ ਕੀਤੇ ਜਾਂਦੇ ਨੇ, ਤੇ ਇਸ ਤੋਂ ਬਾਅਦ congress ਦੇ ਜਿੰਨੇ ਮਰਜ਼ੀ ਵੱਡੇ ਲੀਡਰ ਹੋਣ, ਫਿਰ ਸਾਰੇ ਹੱਥ ਖੜੇ ਕਰ ਦਿੰਦੇ ਨੇ, ਤੇ ਇਹੀ ਹੱਥ ਖੜੇ ਕਰਨੇ ਪਏ ਰਾਣਾ ਗੁਰਜੀਤ ਉਹਨਾਂ ਨੂੰ ਵੀ। ਔਰ ਜਿੱਥੇ ਤੱਕ ਖਡੂਰ ਸਾਹਿਬ ਤੋਂ ਇਲੈਕਸ਼ਨ ਲੜਨ ਦੀ ਗੱਲ ਹੈਗੀ ਹੈ, ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਬਹੁਤ ਵਾਰ ਇਹ ਗੱਲ ਕਹਿ ਚੁੱਕੇ ਸੀਗੇ ਕਿ ਰਾਣਾ ਗੁਰਜੀਤ ਉਹਨਾਂ ਦੀ ਪਹਿਲੀ ਪ੍ਰੈਫਰੈਂਸ ਉਹ ਅਨੰਦਪੁਰ ਸਾਹਿਬ ਸੀਗੀ, ਔਰ ਅਨੰਦਪੁਰ ਸਾਹਿਬ ਤੋਂ ਉਹਨਾਂ ਨੇ ਤਕਰੀਬਨ ਲੜਨ ਦੀ ਔਰ ਜਾਂ ਆਪਣੇ ਬੇਟੇ ਨੂੰ ਲੜਾਉਣ ਦੀ ਤਿਆਰੀਆਂ ਵੀ ਕਰ ਲਈ ਸੀ। ਔਰ ਇਸ ਸਮਝੌਤੇ ਦੇ ਵਿੱਚ ਲੱਗਦਾ ਵੀ ਸੀਗਾ ਕਿ ਅਨੰਦਪੁਰ ਸਾਹਿਬ ਤੋਂ ਰਾਣਾ ਗੁਰਜੀਤ ਸਿੰਘ ਉਹਨਾਂ ਨੂੰ ਟਿਕਟ ਮਿਲ ਸਕਦੀ ਹੈ ਜਾਂ ਉਹਨੇ ਉਹਨਾਂ ਦੇ ਪੁੱਤਰ ਨੂੰ ਲੜਾਇਆ ਜਾ ਸਕਦਾ, ਕਿਉਂਕਿ ਉਹਨਾਂ ਦੇ ਪੁੱਤਰ ਦੇ congress ਜੁਆਇਨ ਕਰਨ ਤੋਂ ਬਾਅਦ congress ਦੇ ਐਮਐਲਏ ਦੀ ਸੰਖਿਆ ਵਧੀ ਸੀ, ਜਿਹੜੀ ਇੱਕ ਘੱਟ ਹੋਈ ਸੀ ਡਾਕਟਰ ਰਾਜਕੁਮਾਰ ਚੱਬੇਵਾਲ ਉਹਨਾਂ ਦੇ aam aadmi ਪਾਰਟੀ ਜੁਆਇਨ ਕਰਨ ਤੋਂ ਬਾਅਦ। ਹੁਣ ਉਹ ਇੱਕ ਵਾਪਸ ਹੋ ਜਾਣੀ ਸੀ, ਯਾਨੀ ਅਠਾਰਾਂ ਦੇ ਅਠਾਰਾਂ ਰਹਿ ਸਕਦੇ ਸੀਗੇ। ਪਰ ਹੁਣ ਗੱਲ ਵੱਡੇ ਘਰਾਂ ਦੀ ਹੋਏ ਤੇ ਫਿਰ ਵੱਡੇ ਘਰਾਂ ਦੇ ਸਾਹਮਣੇ ਰਾਣਾ ਗੁਰਜੀਤ ਸਿੰਘ ਕੀ ਹੋਰ ਲੋਕਾਂ ਨੂੰ ਵੀ ਆਪਣਾ ਡਿਸੀਜਨ ਚੇਂਜ ਕਰਨਾ ਪੈਣਾ। ਔਰ ਕੁਲਬੀਰ ਜੀਰਾ ਉਹਨਾਂ ਦਾ ਨਾਂ, ਉਹਨਾਂ ਦੀ ਸੀਟ ਖਡੂਰ ਸਾਹਿਬ ਤੋਂ ਕੱਟੀ ਨਹੀਂ ਗਈ, ਉਹਨਾਂ ਨੇ ਆਪ ਮਨਾ ਕੀਤਾ ਹੈ। ਔਰ ਕੁਲਬੀਰ ਜੀਰਾ ਉਹਨਾਂ ਦਾ ਨਾਂ ਵੀ ਉਹਨਾਂ ਨੇ ਹੀ ਪ੍ਰਪੋਜ਼ ਕੀਤਾ ਕਿ ਜੀ ਮੈਂ ਨਹੀਂ ਲੜਨਾ ਚਾਹੁੰਦਾ ਜਾਂ ਮੇਰਾ ਪੁੱਤਰ ਵੀ ਨਹੀਂ ਲੜਨਾ ਚਾਹੁੰਦਾ, ਤੁਸੀਂ ਇਹ ਕੁਲਬੀਰ ਜੀਰੇ ਉਹਨਾਂ ਨੂੰ ਇਹ ਸੀਟ ਦੇ ਦਿਓ, ਅਸੀਂ ਜਿਤਾ ਕੇ ਭੇਜਾਂਗੇ। ਪਰ ਕਈ ਵਾਰ ਮਨ ਦੇ ਵਿੱਚ ਤੁਹਾਡੇ ਕੀ ਹੈਗਾ ਉਹਦਾ ਖੁਲਾਸਾ ਵੀ ਇੱਕ ਦੋ ਦਿਨਾਂ ਦੇ ਵਿੱਚ ਹੋਣ ਦੀ ਉਮੀਦ ਹੈਗੀ ਹੈ। ਜੇ ਰਾਣਾ ਗੁਰਜੀਤ ਸਿੰਘ ਉਹਨਾਂ ਨੇ ਕੋਈ ਆਪਣੀ ਸਟ੍ਰੈਟਜੀ ਚੇਂਜ ਕੀਤੀ, ਉਹ ਅਗਲਾ ਪਲਾਨ ਪਹਿਲੇ ਹੀ ਤਿਆਰ ਕਰਕੇ ਰੱਖਦੇ ਨੇ, ਪਲਾਨ ਏ, ਪਲਾਨ ਬੀ, ਤੇ ਇੱਕ ਉਹ ਇਸ ਤਰੀਕੇ ਦੇ ਪੋਲੀਟੀਸ਼ੀਅਨ ਮੰਨੇ ਜਾਂਦੇ ਨੇ ਕਿ ਪਲਾਨ ਸੀ ਵੀ ਹੁੰਦਾ ਉਹਨਾਂ ਕੋਲ। ਹੁਣ ਉਹ ਪਲਾਨ ਬੀ ਵੱਲ ਜਾਂਦੇ ਨੇ ਜਾਂ ਫਿਰ ਪਲਾਨ ਸੀ ਵੱਲ ਜਾਂਦੇ ਨੇ ਜਾਂ ਫਿਰ ਸਾਰੇ ਪਲਾਨ ਪਲਾਨਸ ਨੂੰ ਇੱਕ ਤਰੀਕੇ ਨਾਲ ਅਲਮਾਰੀ 'ਚ ਬੰਦ ਕਰ ਦਿੰਦੇ ਨੇ ਤੇ ਅਗਲੀ ਵਾਰ ਉਹ ਕੀ ਕਰਨਗੇ, ਇਹ ਸਾਰੀ ਗੱਲਾਂ, ਕਿਉਂਕਿ ਉਹਨਾਂ ਦੀ ਮੰਗ ਸਾਰੀ ਪੋਲੀਟੀਕਲ ਪਾਰਟੀਆਂ ਸੀਗੀ। ਉਹਨਾਂ ਦੇ ਰਿਸ਼ਤੇ aam aadmi ਪਾਰਟੀ ਦੇ ਨਾਲ ਵੀ ਬੜੇ ਅੱਛੇ ਹੈਗੇ ਨੇ ਔਰ ਉਹਨਾਂ ਦੇ ਰਿਸ਼ਤੇ bjp ਦੇ ਨਾਲ ਵੀ ਬਹੁਤ ਵਧੀਆ ਨੇ। ਇਹ ਉਹਨਾਂ ਦੇ ਉੱਤੇ ਡਿਪੈਂਡ ਕਰਦਾ ਨੇ ਕਿ ਉਹ ਕਿਹੜਾ ਰਾਹ ਹੁਣ ਚੁਣਦੇ ਨੇ। ਪਰ ਫਿਲਹਾਲ ਰਾਣਾ ਗੁਰਜੀਤ ਉਹਨਾਂ ਦਾ ਹਜੇ ਤੱਕ ਇਹ ਕਲੀਅਰ ਨਾ ਕਰਨਾ ਕਿ ਉਹ ਕਿੱਥੋਂ ਇਲੈਕਸ਼ਨ ਲੜਨਗੇ, ਕਿਉਂਕਿ ਇਲੈਕਸ਼ਨ ਤੇ ਚਲੋ ਹਰ ਪੰਜ ਸਾਲ ਬਾਅਦ ਆਉਂਦਾ ਹੀ ਹੈ। ਹੁਣ ਤਿੰਨ ਸਾਲ ਬਾਅਦ punjab ਦੇ ਵੀ ਇਲੈਕਸ਼ਨ ਆਣੇ ਨੇ, ਉਹਦੇ ਵਿੱਚ ਰਾਣਾ ਗੁਰਜੀਤ ਸਿੰਘ ਉਹਨਾਂ ਦਾ ਰੋਲ ਹੋਰ ਵੱਡਾ ਹੋ ਸਕਦਾ, ਉਹ ਵੀ ਘਰ ਖਾਸ ਕਰਕੇ ਤਦ ਜਦ ਘਰ ਦੇ ਦੋ ਐਮਐਲਏ ਹੋਣ। ਜੇ ਉਹ bjp ਨੂੰ bjp ਦੀ ਟਿਕਟ ਦੇ ਉੱਤੇ ਇਲੈਕਸ਼ਨ ਆਪਣੇ ਬੇਟੇ ਨੂੰ ਲੜਵਾਉਂਦੇ ਨੇ ਤੇ ਸੇਮ ਸਥਿਤੀ ਇੱਕ ਵਾਰ ਫੇਰ ਉਤਪੰਨ ਹੋ ਜਾਏਗੀ ਕਿ ਆਪਣੇ ਬੇਟੇ ਨੂੰ ਬਤੌਰ ਇੰਡੀਪੈਂਡੈਂਟ ਜਿਤਾਉਣ ਤੋਂ ਬਾਅਦ ਬੇਟੇ ਨੂੰ bjp ਦੇ ਵਿੱਚ ਭੇਜਣ ਦੇ ਵਿੱਚ ਉਹਨਾਂ ਦੇ ਉੱਤੇ ਇਹ ਇਲਜ਼ਾਮ ਨਹੀਂ ਲੱਗ ਸਕਦਾ ਕਿ ਦੇਖੋ ਜੀ ਤੁਹਾਡਾ ਬੇਟਾ ਉਹ ਇੱਕ ਤਰੀਕੇ ਨਾਲ ਪਾਰਟੀ ਨੂੰ ਛੱਡ ਗਿਆ, ਕਿਉਂਕਿ ਪਾਰਟੀ ਤੇ ਹਜੇ ਉਹਨਾਂ ਨੇ ਜੁਆਇਨ ਹੀ ਨਹੀਂ ਕੀਤੀ। ਰਾਣਾ ਇੰਦਰ ਪ੍ਰਤਾਪ ਸਿੰਘ ਉਹਨਾਂ ਦੀ congress ਜੁਆਇਨ ਕਰਨ ਦੀ ਗੱਲ ਕੱਲ ਪੁਰਜੋਰ ਤਰੀਕੇ ਨਾਲ ਅੱਗੇ ਵਧ ਰਹੀ ਸੀ, ਪਰ ਉਹ ਜਦ ਰੁਕ ਗਈ ਸੀ ਤੇ ਉਸ ਤੋਂ ਹੀ ਅੰਦਾਜ਼ਾ ਲੱਗ ਗਿਆ ਸੀ ਕਿਸੇ ਨਾ ਕਿਸੇ ਜਗ੍ਹਾ ਕੋਈ ਗੜਬੜ ਹੈਗੀ।
ਬਿਲਕੁਲ ਜੀ, ਮੈਂ ਇਹ ਮੰਨਦਾ ਕਿ ਰਾਣਾ ਗੁਰਜੀਤ ਸਿੰਘ ਇੱਕ ਚਮਤਕਾਰੀ ਲੀਡਰ ਨੇ, ਸੋ ਹੁਣ ਉਹ ਕੋਈ ਚਮਤਕਾਰ ਦਿਖਾ ਸਕਦੇ ਨੇ, ਪੋਲੀਟੀਕਲ ਚਮਤਕਾਰ। ਲੋਕਾਂ ਦੇ ਵਿੱਚ ਉਹਨਾਂ ਦੀ ਚੰਗੀ ਪਛਾਣ ਹੈ। ਪਰ ਮੈਨੂੰ ਇਹ ਲੱਗਦਾ ਕਿ ਵਿਜੇਂਦਰ ਸਿੰਗਲਾ ਦੀ ਜਗ੍ਹਾ ਅਗਰ ਰਾਣਾ ਗੁਰਜੀਤ ਦੇ ਬੇਟੇ ਜਾਂ ਉਹਨਾਂ ਦੇ ਪਰਿਵਾਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਚੋਂ congress ਅੱਗੇ ਵਧਾਉਂਦੀ, ਉਹ ਜ਼ਿਆਦਾ ਫਾਇਦੇਮੰਦ congress ਪਾਰਟੀ ਲਈ ਹੋ ਸਕਦਾ ਸੀ। ਵਿਜੇਂਦਰ ਸਿੰਗਲਾ ਸੰਗਰੂਰ ਤੋਂ ਜਾ ਕੇ ਥੋੜੇ ਜਿਹੇ ਦਿਨਾਂ ਦੇ ਵਿੱਚ ਕੀ congress ਪਾਰਟੀ ਦਾ ਨੈਟਵਰਕ ਉੱਥੇ ਖੜਾ ਕਰ ਲੈਣਗੇ, ਸਾਰੇ ਲੋਕਾਂ ਨਾਲ ਜਾਣ ਪਛਾਣ ਕਰ ਲੈਣਗੇ, ਪਿੰਡਾਂ 'ਚ ਗੇੜੇ ਲਾ ਲੈਣਗੇ? ਸੰਭਾਵਨਾ ਔਖੀ ਹੈ, ਪਰ ਚਲੋ congress ਪਾਰਟੀ ਨੇ ਸੋਚ ਵਿਚਾਰ ਕੇ ਫੈਸਲਾ ਕੀਤਾ ਹੋਣਾ। ਭਾਸਕਰ ਸਾਹਿਬ, ਮੈਂ ਕੱਲ ਵੀ ਗੱਲ ਕੀਤੀ ਸੀ, ਕਈ ਵਾਰੀ ਜਿਹੜੇ delhi 'ਚ ਬੈਠੇ ਲੀਡਰ ਨੇ ਨਾ, ਉਹ punjab ਨੂੰ ਛੋਟਾ ਦੇਖਦੇ ਨੇ। ਉਹਨਾਂ ਨੂੰ ਲੱਗਦਾ punjab ਛੋਟਾ ਜਿਹਾ ਸੂਬਾ ਹੈ, ਜਦਕਿ punjab delhi ਨਾਲੋਂ ਬਹੁਤ ਵੱਡਾ ਹੈ। delhi delhi ਨੂੰ ਮੈਂ ਸੂਬਾ ਨਹੀਂ, ਮੈਂ ਕਈ ਵਾਰੀ ਸੂਬੀ ਕਹਿ ਦਿੰਦਾ ਹੁੰਦਾ, ਕੋਈ ਗੁੱਸਾ ਨਾ ਕਰ ਜਿਓ। ਸੋ ਸੱਤ ਸੀਟਾਂ ਨੇ delhi 'ਚ ਔਰ ਸੀਟਾਂ ਜਿਹੜੀਆਂ ਨੇ ਉੱਥੇ ਨਾਲ-ਨਾਲ ਜੁੜੀਆਂ ਹੋਈਆਂ ਨੇ। ਜਿਵੇਂ ਸਾਡੇ ਵਾਰਡ ਹੁੰਦੇ ਨੇ ਨਾ ਜੀ punjab 'ਚ, ਇਸੇ ਤਰ੍ਹਾਂ delhi 'ਚ ਪਾਰਲੀਮੈਂਟ ਦੀਆਂ ਸੀਟਾਂ ਨੇ। ਸੋ ਇਸ ਕਰਕੇ delhi ਵਾਲਿਆਂ ਨੂੰ ਕਈ ਵਾਰੀ ਇਹ ਲੱਗਦਾ ਵੀ punjab ਛੋਟਾ ਜਿਹਾ, ਸੰਗਰੂਰ ਤੋਂ ਚੱਕ ਕੇ ਅਨੰਦਪੁਰ ਸਾਹਿਬ ਭੇਜ ਦਿਓ ਤੇ ਭੁਲੱਥ ਤੋਂ ਚੱਕ ਕੇ ਸੰਗਰੂਰ ਭੇਜ ਦਿਓ, ਉਹਨਾਂ ਨੂੰ ਲੱਗਦਾ। ਪਰ punjab ਦੇ ਵਿੱਚ ਤਾਂ ਹਰ ਸੱਠ ਕਿਲੋਮੀਟਰ 'ਚ ਬੋਲੀ ਬਦਲ ਜਾਂਦੀ, ਹਰ ਸੱਠ ਕਿਲੋਮੀਟਰ ਦੇ ਵਿੱਚ ਰਹਿਣ ਸਹਿਣ ਬਦਲ ਜਾਂਦਾ ਹੈ, ਮੁੱਦੇ ਬਦਲ ਜਾਂਦੇ ਨੇ, ਪੰਥਕ ਸੀਟਾਂ ਨੇ, ਕਈ ਸੀਟਾਂ ਜਿਹੜੀਆਂ ਨੇ ਉਥੇ ਜਾਤੀਗਤ ਸਮੀਕਰਨ ਬਦਲ ਜਾਂਦੇ ਨੇ। ਹੁਣ ਜੇ ਤੁਸੀਂ ਫਤਿਹਗੜ੍ਹ ਸਾਹਿਬ ਤੋਂ ਲੁਧਿਆਣਾ 'ਚ ਦਾਖਲ ਹੋ ਜਾਓ ਤੇ ਜਾਤੀਗਤ ਸਮੀਕਰਨ ਬਦਲ ਜਾਂਦੇ ਨੇ, ਜਦਕਿ ਦੋਵੇਂ ਸੀਟਾਂ ਇੱਕ ਦੂਜੇ ਦੇ ਵਿੱਚ ਫਸੀਆਂ ਹੋਈਆਂ ਨੇ, ਜਿਵੇਂ ਆਪਾਂ ਕੰਧ ਚਿਣਦੇ ਹਾਂ ਤੇ ਇੱਟਾਂ ਫਸੀਆਂ ਹੁੰਦੀਆਂ ਨੇ। ਪਰ ਚਲੋ ਫਿਰ ਵੀ congress ਪਾਰਟੀ ਨੇ ਜਿਹੜਾ ਤਜਰਬਾ ਕੀਤਾ ਹੈ ਉਹਦਾ ਰਿਜ਼ਲਟ ਕੀ ਨਿਕਲਦਾ ਉਹ ਤਾਂ ਵਕਤ ਦੱਸੂਗਾ। ਪਰ ਭਾਸਕਰ ਸਾਹਿਬ, ਜਿਵੇਂ ਤੁਸੀਂ ਰਾਣਾ ਇੰਦਰ ਪ੍ਰਤਾਪ ਦੀ ਗੱਲ ਕੀਤੀ ਹੈ, ਉਹ ਆਜ਼ਾਦ ਉਮੀਦਵਾਰ ਨੇ, ਉਹਨਾਂ ਨੂੰ ਤਾਂ ਸਾਰੀਆਂ ਪਾਰਟੀਆਂ ਚਾਹੁੰਦੀਆਂ ਹੋਣਗੀਆਂ ਸਾਡੇ ਕੋਲੇ ਆ ਜਾਣ। ਹੋ ਸਕਦਾ bjp ਵੀ ਹੁਣ ਸੱਦਾ ਮਾਰੇ, ਤੇ ਦਲਬੀਰ ਗੋਲਡੀ ਨੇ ਵੀ ਕੱਲ ਪੋਸਟ ਪਾ ਕੇ ਨਾਰਾਜ਼ਗੀ ਪ੍ਰਗਟ ਕੀਤੀ ਹੈ। ਕਿਤੇ ਦਲਬੀਰ ਗੋਲਡੀ ਤਾਂ ਨਹੀਂ ਕਿਤੇ ਜਾ ਸਕਦੇ, ਉਹ ਵੀ ਕੋਈ ਨਾ ਕੋਈ ਥਾਂ ਟਿਕਾਣਾ ਲੱਭ ਰਹੇ ਹੋਣੇ ਵੀ ਕੋਈ ਆਪਣਾ ਫਿਊਚਰ ਅਸੀਂ ਬ੍ਰਾਈਟ ਕਰ ਲਈਏ। ਦੋਨੇ ਮੀਆਂ ਬੀਬੀ, ਉਹਨਾਂ ਨੇ ਵੀ ਮਿਹਨਤ ਬਹੁਤ ਕੀਤੀ congress 'ਚ, ਪਰ ਸਿਆਸੀ ਮੁੱਲ ਨਹੀਂ ਪਾਇਆ ਪਾਰਟੀ ਨੇ।
ਦੇਖੋ, ਦਲਬੀਰ ਗੋਲਡੀ ਉਹਨਾਂ ਦਾ ਰਾਤ ਨੂੰ ਜਿਹੜਾ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇੱਕ ਸ਼ੇਅਰ ਲਿਖਣਾ, ਔਰ ਉਹ ਸ਼ੇਅਰ ਬਹੁਤ ਕੁਝ ਕਹਿੰਦਾ ਹੈ ਕਿ ਵੀ ਅਸੀਂ ਜੁਗਨੂ ਬਣ ਕੇ ਰਵਾਂਗੇ, ਦੀਵੇ ਨਹੀਂ ਤੇ ਘੱਟ ਤੋਂ ਘੱਟ ਜੁਗਨੂ ਜੁਗਨੂ ਤੇ ਬਣਾਂਗੇ। ਔਰ ਜਿਹੜੀ ਅੰਦਰ ਦੀ ਗੱਲਾਂ ਨਿਕਲ ਕੇ ਆਈ ਹੈ ਕਿ ਉਹਨਾਂ ਦੀ aam aadmi ਪਾਰਟੀ ਦੇ ਨਾਲ ਗੱਲ ਚੱਲ ਰਹੀ ਸੀ। ਹੁਣ ਉਸ ਗੱਲ ਨੂੰ ਹੀ ਉਹ ਅੱਗੇ ਵਧਾ ਰਹੇ ਨੇ ਜਾਂ ਫਿਰ ਭਾਜਪਾ ਦੇ ਕੈਂਡੀਡੇਟ ਹੋ ਸਕਦੇ ਨੇ, ਇਹਦੇ ਉੱਤੇ ਹਜੇ ਤੱਕ ਤੇ ਕਨਫਿਊਜ਼ਨ ਬਣਿਆ ਹੋਇਆ। ਲੇਕਿਨ ਭਾਜਪਾ ਨੇ ਕਿਉਂਕਿ ਹਜੇ ਤੱਕ ਸੰਗਰੂਰ ਤੋਂ ਆਪਣਾ ਕੈਂਡੀਡੇਟ ਅਨਾਉਂਸ ਨਹੀਂ ਕੀਤਾ, ਲੇਕਿਨ ਉਹਨਾਂ ਦੇ aam aadmi ਪਾਰਟੀ ਦੇ ਵਿੱਚ ਜਾਣ ਦੇ ਚਾਂਸਸ ਜ਼ਿਆਦਾ ਨੇ, ਕਿਉਂਕਿ ਅਸੀਂ ਚਾਂਸਸ ਸ਼ਬਦ ਦਾ ਯੂਜ਼ ਕਰ ਰਹੇ ਹਾਂ, ਕਾਰਨ ਕਿ ਜੇ ਮੀਤ ਹੇਅਰ ਉਹਨਾਂ ਉੱਥੋਂ ਇਲੈਕਸ਼ਨ ਜਿੱਤਦੇ ਨੇ ਤੇ ਇਹਨਾਂ ਨੂੰ ਬਰਨਾਲੇ ਤੋਂ aam aadmi ਪਾਰਟੀ ਕੈਂਡੀਡੇਟ ਬਣਾ ਸਕਦੀ ਹੈ ਜਿਮਨੀ ਚੋਣਾਂ ਦੇ ਵਿੱਚ, ਯਾਨੀ ਬਾਈ ਇਲੈਕਸ਼ਨ ਦੇ ਵਿੱਚ, ਅਗਰ ਮੀਤ ਹੇਅਰ ਉਹਨਾਂ ਜਿੱਤਦੇ ਨੇ, ਜਾਂ ਫਿਰ ਕੋਈ ਹੋਰ ਵੀ ਵਾਅਦਾ ਕੀਤਾ ਜਾ ਸਕਦਾ ਹੈ। ਕਾਰਨ ਕਿ ਅੱਜ ਦੀ ਸਥਿਤੀ ਦੇ ਵਿੱਚ ਜਿਹੜਾ ਦਲਬੀਰ ਗੋਲਡੀ ਹੈ, ਸੁਖਪਾਲ ਸਿੰਘ ਖਹਿਰਾ ਉੱਥੇ ਆ ਗਏ ਨੇ। ਸੁਖਪਾਲ ਸਿੰਘ ਖਹਿਰਾ ਉਹਨਾਂ ਦੇ ਆਉਣ ਤੋਂ ਬਾਅਦ ਜੇ ਸੁਖਪਾਲ ਸਿੰਘ ਖਹਿਰਾ ਉਹਨਾਂ ਜਿੱਤ ਜਾਂਦੇ ਨੇ ਤੇ ਉਹਨਾਂ ਦਾ ਹਮੇਸ਼ਾ ਵਾਸਤੇ ਉਸ ਸੰਗਰੂਰ ਸੀਟ ਦੇ ਉੱਤੇ ਕਲੇਮ ਉਹ ਖਤਮ ਹੁੰਦਾ ਹੈ। ਦੂਜੇ ਪਾਸੇ ਜੇ ਉਹ ਧੂਰੀ ਦੇ ਵਿੱਚੋਂ ਇਲੈਕਸ਼ਨ ਲੜਦੇ ਨੇ ਤੇ ਫਿਰ ਅਗਲੀ ਵਾਰ ਵੀ ਅਸੈਂਬਲੀ ਇਲੈਕਸ਼ਨ ਦੇ ਵਿੱਚ ਉਹਨਾਂ ਦਾ ਸਾਹਮਣਾ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨਾਲ ਹੋਣਾ ਹੈ। ਹੁਣ ਐਦਾਂ ਦੀ ਸਥਿਤੀ ਦੇ ਵਿੱਚ ਉਹਨਾਂ ਨੂੰ ਕੋਈ ਨਾ ਕੋਈ ਡਿਸੀਜਨ ਲੈਣਾ ਹੈ। ਹਜੇ ਇਸ ਗੱਲ ਨੂੰ ਅਸੀਂ ਕਨਫਰਮ ਨਹੀਂ ਕਰਦੇ ਕਿ ਉਹ ਆਪ ਹੀ ਜਾਣਗੇ ਜਾਂ ਭਾਜਪਾ ਦੇ ਵਿੱਚ ਜਾਣਗੇ, ਲੇਕਿਨ ਉਹ ਆਪਣੀ ਅਗਲੀ ਰਾਹ ਚੁਣ ਸਕਦੇ ਨੇ। ਦੇਰ ਸ਼ਾਮ ਤੱਕ ਹੋ ਸਕਦਾ ਹੈ ਇਸ ਮੁੱਦੇ ਦੇ ਉੱਤੇ ਕੋਈ ਹੋਰ ਕਲੈਰਿਟੀ ਵੀ ਆਏ, ਕਿਉਂਕਿ ਭਾਜਪਾ ਨੇ ਹਜੇ ਤੱਕ ਉੱਥੋਂ ਆਪਣਾ ਕੈਂਡੀਡੇਟ ਅਨਾਉਂਸ ਨਹੀਂ ਕੀਤਾ ਤੇ ਇਸ ਕਰਕੇ ਕਿਸੇ ਵੀ ਗੱਲ ਨੂੰ ਰੂਲ ਆਊਟ ਨਹੀਂ ਕੀਤਾ ਜਾ ਸਕਦਾ।
ਭਾਸਕਰ ਸਾਹਿਬ, ਪਤਾ ਨਹੀਂ ਕਿਉਂ ਮੈਨੂੰ ਇਹ ਲੱਗਦਾ ਹੈ ਕਿ ਕੱਲ ਭਾਸਕਰ ਸਾਹਿਬ ਭਾਰਤੀ ਜਨਤਾ ਪਾਰਟੀ ਜੁਆਇਨਿੰਗ ਕਰਾਏਗੀ ਕੱਲ, ਕਿਉਂਕਿ ਅੱਜ ਲਿਸਟਾਂ ਆ ਗਈਆਂ, ਅੱਜ ਮਾੜਾ ਮੋਟਾ ਸੋਚ ਵਿਚਾਰ ਕਰਨ ਦਾ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਨੂੰ ਸਮਾਂ ਮਿਲ ਗਿਆ।
ਅੱਜ ਕੱਲ ਜੇ ਅਸੀਂ ਕੱਲ ਮੰਨੀਏ ਵੀ ਕੱਲ ਚਾਰ ਵਜੇ ਤੱਕ ਵੀ, ਅੱਜ ਜਿਵੇਂ ਬਾਰਾਂ ਸਾਢੇ ਬਾਰਾਂ ਇੱਕ ਵਜੇ ਲਿਸਟ ਆਈ ਹੈ, ਚੌਵੀ ਘੰਟੇ ਬਹੁਤ ਹੁੰਦੇ ਨੇ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਨੂੰ ਫੈਸਲਾ ਕਰਨ ਲਈ, ਕਿਉਂਕਿ ਜੇ ਦਿੱਲੀ ਵੀ ਜਾਣਾ ਹੋਵੇ ਤੇ ਪੰਜ ਛੇ ਘੰਟੇ ਤਾਂ ਚੰਗੀ ਤੋਂ ਚੰਗੀ ਗੱਡੀ ਵੀ ਦਿੱਲੀ 'ਚ ਲੈ ਲੈਂਦੀ, ਦਿਨ ਦੇ ਸਮੇਂ ਟ੍ਰੈਫਿਕ ਬਹੁਤ ਜ਼ਿਆਦਾ ਹੁੰਦਾ। ਮੈਨੂੰ ਲੱਗਦਾ ਕੱਲ ਭਾਰਤੀ ਜਨਤਾ ਪਾਰਟੀ ਨਵੀਂ ਜੁਆਇਨਿੰਗ ਕਰਾਏਗੀ। ਉਂਝ ਤਾਂ ਉਹ ਅੱਜ ਵੀ ਕਰਾ ਸਕਦੇ ਨੇ, ਉਹ ਤਾਂ ਉਹਨਾਂ ਕੋਲੇ ਸਾਰੇ ਜੁਗਾੜ ਤੰਤਰ ਹੈਗੇ ਨੇ, ਉਹਨਾਂ ਨੇ ਤਾਂ ਮਿੰਟ ਲਾਉਣਾ ਜੀ, ਨਾਲੇ ਚੰਡੀਗੜ੍ਹੋਂ ਜਹਾਜ਼ 'ਚ ਟਿਕਟਾਂ 'ਚ ਲੀਡਰ ਦਿੱਲੀ ਚਲੇ ਜਾਂਦੇ ਨੇ, ਸ਼ਾਮ ਤੱਕ ਦਿੱਲੀ ਪਹੁੰਚ ਜਾਣਗੇ। ਪਰ ਮੈਨੂੰ ਕੱਲ ਦਾ ਲੱਗਦਾ ਕਿ ਕੱਲ bjp ਜੁਆਇਨਿੰਗ ਕਰਾਏਗੀ ਔਰ ਕੱਲ bjp ਇਹ ਸਰਪ੍ਰਾਈਜ਼ ਦੇਵੇਗੀ ਕਿ ਕਿਹੜੇ-ਕਿਹੜੇ bjp ਆਪਣੇ ਪੱਤੇ ਦਿਖਾ ਸਕਦੀ ਹੈ। bjp ਦੀ ਗੱਲ ਕਰਦੇ ਹਾਂ, ਅਕਾਲੀ ਦਲ ਦੀ ਵੀ ਕਰਦੇ ਹਾਂ। ਕਹਿੰਦੇ congress ਸ਼ੇਰ ਸਿੰਘ ਘੁਬਾਇਆ ਮੇਰੀ ਨਜ਼ਰ 'ਚ ਵੀ ਨੰਬਰ ਇੱਕ ਨੇ ਫਿਰੋਜ਼ਪੁਰ ਤੋਂ, ਪਰ ਇੱਥੋਂ ਤੱਕ ਚਰਚਾਵਾਂ ਨੇ ਭਾਸਕਰ ਸਾਹਿਬ, ਕਹਿੰਦੇ congress ਪਾਰਟੀ ਫਿਰੋਜ਼ਪੁਰ 'ਚ ਕੋਈ ਪੈਰਾਸ਼ੂਟ ਉਤਾਰ ਸਕਦੀ ਹੈ, ਕੋਈ ਵੱਡਾ ਪੈਰਾਸ਼ੂਟ ਕਿੱਥੋਂ ਇੰਪੋਰਟ ਕਰ ਰਹੇ ਨੇ?
ਦੇਖੋ, ਇਸ ਗੱਲ ਦਾ ਮੈਂ ਹੁਣੇ ਕਹਿ ਕੇ ਹਟਿਆ ਕਿ congress ਦੇ ਇੱਕ ਵੱਡੇ ਲੀਡਰ ਨਾਲ ਮੇਰੀ ਗੱਲ ਹੋਈ ਸੀ ਜਦ ਰਾਣਾ ਸੋਢੀ ਉਹਨਾਂ ਦੀ ਕੱਲ ਤੋਂ ਚਰਚਾਵਾਂ ਗਰਮ ਸੀਗੀ ਕਿ ਉਹ ਘਰ ਵਾਪਸੀ ਕਰ ਸਕਦੇ ਨੇ ਔਰ ਉਹ ਅਗਰ ਘਰ ਵਾਪਸੀ ਕਰਦੇ ਨੇ ਤਾਂ ਉਹਨਾਂ ਨੂੰ congress ਉੱਥੋਂ ਕੈਂਡੀਡੇਟ ਬਣਾ ਦੇਗੀ, ਪਰ ਇੰਨਾ ਸੌਖਾ ਵੀ ਨਹੀਂ ਲੱਗਦਾ। ਔਰ ਜਦ ਮੇਰੀ ਗੱਲ, ਜਿਸ ਤਰ੍ਹਾਂ ਮੈਂ ਹੁਣੇ ਕਹਿ ਕੇ ਹਟਿਆ ਕਿ ਵੱਡੇ ਲੀਡਰ ਉਹਨਾਂ ਨੇ ਰਾਣਾ ਸੋਢੀ ਉਹਨਾਂ ਦਾ ਰੂਲ ਆਊਟ ਕੀਤਾ, ਲੇਕਿਨ ਸਾਡੇ ਦਿੱਲੀ ਵਾਲੇ ਸੂਤਰ ਦੱਸਦੇ ਨੇ ਕਿ ਰਾਣਾ ਸੋਢੀ ਉਹਨਾਂ ਆਲਰੇਡੀ ਦਿੱਲੀ ਪਹੁੰਚੇ ਹੋਏ ਨੇ ਔਰ ਉਹਨਾਂ ਦੇ A I C C headquarter ਦੇ ਵਿੱਚ ਚੰਗੇ ਲਿੰਕ ਵੀ ਹੈਗੇ ਨੇ। ਤੁਸੀਂ ਇਹ ਦੇਖੋ ਕਿ ਇਹ ਜਿਹੜੀ ਚਾਰ ਸੀਟਾਂ ਅਨਾਉਂਸ ਹੋਈਆਂ, ਇਹਨਾਂ ਚਾਰ ਸੀਟਾਂ ਦੇ ਵਿੱਚ ਕੇਂਦਰੀ ਹਾਈ ਕਮਾਨ ਜਿਹੜੀ congress ਹੈ ਉਹਨਾਂ ਦਾ ਸਿੱਧਾ ਹੱਥ ਸੀਗਾ, ਕਿਉਂਕਿ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਦੀ ਵੀ ਟਿਕਟ ਦੇ ਬਾਰੇ ਇਹ ਬਿਲਕੁਲ ਕਨਫਰਮਡ ਸੋਰਸਸ ਕਹਿੰਦੇ ਨੇ ਕਿ ਕੇਸੀ ਵੇਣੂਗੋਪਾਲ ਉਹਨਾਂ ਦਾ ਉਹਨਾਂ ਨੂੰ ਫੋਨ ਆਇਆ ਸੀਗਾ ਕਿ ਵੀ ਰੰਧਾਵਾ ਜੀ ਤੁਸੀਂ ਇਲੈਕਸ਼ਨ ਲੜੋ, ਆਪਾਂ ਤੁਹਾਨੂੰ ਇਲੈਕਸ਼ਨ ਲੜਾ ਰਹੇ ਹਾਂ। ਔਰ ਉਸ ਤੋਂ ਪਹਿਲੇ ਇਸ ਗੱਲ ਦੇ ਵੀ ਸੂਤਰ ਤਕਰੀਬਨ ਪੁਖਤਾ ਹੈਗੇ ਨੇ ਕਿ ਤ੍ਰਿਪਤ ਰਜਿੰਦਰ ਬਾਜਵਾ ਉਹਨਾਂ ਨੂੰ ਵੀ ਕੇਸੀ ਗੋਪਾਲ ਕੇਸੀ ਵੇਣੂਗੋਪਾਲ ਉਹਨਾਂ ਦਾ ਫੋਨ ਆਇਆ ਸੀ ਔਰ ਉਹਨਾਂ ਤੋਂ ਇਹ ਗੱਲ ਕਨਫਰਮ ਕੀਤੀ ਗਈ ਸੀ ਕਿ ਅਗਰ ਸੁਖਜਿੰਦਰ ਰੰਧਾਵਾ ਨੂੰ ਅਸੀਂ ਟਿਕਟ ਦੇ ਰਹੇ ਹਾਂ, ਤੁਹਾਨੂੰ ਸਾਥ ਦੇਣਾ, ਸਾਥ ਦੋਗੇ ਨਾ? ਯਾਨੀ ਇਸ ਗੱਲ ਇਸ ਪੱਧਰ ਦੇ ਉੱਤੇ A I C C ਦੇ ਵੱਡੇ ਲੀਡਰ ਪੰਜਾਬ ਦੇ ਲੀਡਰਾਂ ਨੂੰ ਫੋਨ ਕਰ ਰਹੇ ਨੇ। ਬਾਕੀ ਦੀ ਦੋ ਟਿਕਟਾਂ ਦੇ ਉੱਤੇ ਤਾਂ ਤੁਹਾਨੂੰ ਕਹਿ ਹੀ ਚੁੱਕੇ ਹਾਂ ਕਿ ਵੀ ਉਹ ਸਿੱਧਾ ਸਿੱਧਾ ਹਾਈ ਕਮਾਨ ਦੀ ਦਖਲ ਤੋਂ ਬਾਅਦ ਅਨੰਦਪੁਰ ਸਾਹਿਬ ਤੋਂ ਵਿਜੇਂਦਰ ਸਿੰਗਲਾ ਉਹਨਾਂ ਦਾ ਨਾਂ ਫਾਈਨਲ ਹੋਇਆ ਔਰ ਲੁਧਿਆਣਾ ਦੇ ਵਿੱਚ ਰਾਜਾ ਵੜਿੰਗ ਉਹਨਾਂ ਨੂੰ ਭੇਜਣਾ, ਉਹ ਵੀ ਕੇਂਦਰੀ ਹਾਈ ਕਮਾਨ ਦਾ ਹੀ ਡਿਸੀਜਨ ਸੀਗਾ। ਔਰ ਜੇ ਆਪਾਂ ਹਾਈ ਕਮਾਨ ਦੀ ਗੱਲ ਕਰੀਏ ਤੇ ਰਾਹੁਲ ਗਾਂਧੀ ਉਹਨਾਂ, ਭਾਵੇਂ ਵਾਇਆ ਖੜਗੇ ਸਾਹਿਬ ਇਹ ਡਿਸੀਜਨ ਲਿੱਤਾ ਗਿਆ ਹੋਏ, ਪਰ ਇਹਨਾਂ ਦੋਨੋਂ ਤਿੰਨੋਂ ਡਿਸੀਜਨ ਦੇ ਪਿੱਛੇ ਰਾਹੁਲ ਗਾਂਧੀ ਉਹਨਾਂ ਦਾ ਇੱਕ ਵਿਜ਼ਨ ਸੀਗਾ ਔਰ ਉਹਨਾਂ ਦੀ ਇੱਛਾ ਸੀਗੀ, ਜਿਸ ਇੱਛਾ ਨੂੰ ਖੜਗੇ ਸਾਹਿਬ ਦੁਆਰਾ ਇਹ ਪੂਰਾ ਕੀਤਾ ਗਿਆ। ਹੁਣ ਜਿਹੜੀ ਫਿਰੋਜ਼ਪੁਰ ਦੀ ਟਿਕਟ ਹੈ, ਉਸ ਟਿਕਟ ਦੇ ਉੱਤੇ ਜਿਸ ਤਰ੍ਹਾਂ ਮੈਂ ਪਹਿਲੇ ਵੀ ਕਹਿ ਚੁੱਕਿਆ ਕਿ ਕੋਈ ਪੈਰਾਸ਼ੂਟ ਤੋਂ ਕੋਈ ਉਤਾਰਿਆ ਜਾ ਸਕਦਾ ਵੀ ਐਡਾ ਵੱਡਾ ਵੀ ਪੈਰਾਸ਼ੂਟ ਤੋਂ ਕਿੱਥੋਂ ਉਤਾਰੋਗੇ? ਜਦ ਅੱਜ ਹੀ ਇਹ ਖਬਰ ਆਈ ਹੈ ਕਿ ਇੰਦੌਰ ਦੇ ਵਿੱਚ congress ਦਾ ਕੈਂਡੀਡੇਟ ਜਿਹੜਾ ਆਲਰੇਡੀ ਅਨਾਉਂਸ ਕੀਤਾ ਜਾ ਚੁੱਕਿਆ ਸੀ, ਉਹ ਆਪਣਾ ਨਾਮ ਵਿਡਰਾ ਕਰ ਲੈਂਦਾ ਔਰ ਵਿਡਰਾ ਕਰਨ ਤੋਂ ਬਾਅਦ ਉਹ bjp ਜੁਆਇਨ ਕਰ ਕਰ ਸਕਦਾ ਹੈ, ਇੱਦਾਂ ਦੀ ਵੀ ਖਬਰ ਆ ਰਹੀ ਹੈ। ਇੱਦਾਂ ਦੇ ਹਾਲਾਤ ਦੇ ਵਿੱਚ ਕੈਂਡੀਡੇਟ ਆਪਣਾ ਪੱਕਾ ਹੋਣਾ ਚਾਹੀਦਾ, ਕੈਂਡੀਡੇਟ ਆਪਣੇ ਆਪ ਨੂੰ ਨਹੀਂ ਧੋਖਾ ਦੇਣਾ ਚਾਹੀਦਾ। ਇਹ ਇੱਕ ਨਵੇਂ ਤਰੀਕੇ ਦਾ ਚੈਲੰਜ ਉਹ ਹੁਣ congress ਦੇ ਸਾਹਮਣੇ ਖੜਾ ਹੈ, ਉਹ ਵੀ ਖਾਸ ਕਰਕੇ ਤਦ ਹਰਿਆਣਾ ਦੇ ਵਿੱਚ ਦੋ ਤੋਂ ਵੱਧ ਸੀਟਾਂ ਦੇ ਉੱਤੇ ਬਗਾਵਤ ਹੋ ਗਈ ਹੈ ਔਰ ਉਸ ਬਗਾਵਤ ਦੇ ਵਿੱਚ ਜਿਨ੍ਹਾਂ ਨੂੰ ਟਿਕਟ ਨਹੀਂ ਮਿਲੀ ਉਹ ਇੰਡੀਪੈਂਡੈਂਟ ਖੜੇ ਹੋਣ ਦੀ ਗੱਲ ਕਰ ਰਹੇ ਨੇ। ਯਾਨੀ congress ਨੂੰ ਵੀ ਇਸ ਤਰੀਕੇ ਦੇ ਹਾਲਾਤ ਦਾ ਸਾਹਮਣਾ ਕਰਨਾ ਪੈਣਾ ਔਰ ਇਸ ਕਰਕੇ ਹੀ ਪੰਜਾਬ ਦੇ ਵਿੱਚ ਰਾਹੁਲ ਗਾਂਧੀ ਉਹਨਾਂ ਨੇ ਆਪਣੇ ਆਪ ਤਿੰਨ ਕੈਂਡੀਡੇਟ ਪਿਕ ਕੀਤੇ ਨੇ ਤੇ ਉਹਨਾਂ ਨੂੰ ਅੱਗੇ ਵਧਾਇਆ ਗਿਆ।
ਪਾਸਟਰ ਸਾਹਿਬ, ਤੁਸੀਂ ਸੋਢੀ ਸਾਹਿਬ ਦੀ ਗੱਲ ਕੀਤੀ ਕਿ ਉਹ delhi ਪਹੁੰਚੇ ਹੋਏ ਨੇ, A I C C 'ਚ ਉਹਨਾਂ ਦੇ ਲਿੰਕ ਨੇ। ਉਂਝ ਤਾਂ ਸੂਤਰ ਨੇ, ਸੂਤਰ ਆਮ ਤੌਰ ਦੇ ਉੱਤੇ ਸਹੀ ਰਹਿੰਦੇ ਨੇ, ਪਰ ਕਈ ਵਾਰੀ ਹੋ ਸਕਦਾ ਹੈ ਸੋਢੀ ਸਾਹਿਬ delhi bjp ਵਾਲੇ ਪਾਸਿਓਂ ਗਏ ਹੋਣ, ਕਿਉਂਕਿ bjp 'ਚ ਵੀ ਉਹ ਟਿਕਟ ਦੇ ਇੱਛਕ ਨੇ, ਇਸ ਤਰੀਕੇ ਦੀਆਂ ਖਬਰਾਂ ਨੇ। ਬਾਕੀ ਚਲੋ ਸੋਢੀ ਸਾਹਿਬ ਬੜੇ ਸਿਆਣੇ ਲੀਡਰ ਨੇ, ਕੀ ਫੈਸਲਾ ਕਰਦੇ ਨੇ, ਕਿਉਂਕਿ ਡਿਮਾਂਡ ਉਹਨਾਂ ਦੀ ਵੀ ਹਰ ਪਾਸੇ ਹੋਣੀ ਹੈ, ਕਿਉਂਕਿ ਉਹ congress 'ਚ ਗਏ ਨੇ, congress ਦੇ ਲੀਡਰ ਵੀ ਚਾਹੁੰਦੇ ਹੁਣ ਸਾਡੇ ਵੱਲ ਮੁੜ ਆਉਣ। ਬਾਕੀ ਰਹੀ ਗੱਲ ਪੈਰਾਸ਼ੂਟ ਦੀ, ਇਹ ਵੀ ਹੋ ਸਕਦਾ ਹੈ ਕਿ congress ਕੋਈ ਅਜਿਹਾ ਵੱਡਾ ਚਿਹਰਾ ਉੱਥੇ ਉਤਾਰੇ ਜਿਹੜਾ ਪੋਲੀਟੀਕਲ ਫੀਲਡ 'ਚ ਨਾ ਹੋਵੇ, ਹੋਵੇ punjab ਦਾ, ਹੋਵੇ ਫਿਰੋਜ਼ਪੁਰ ਦਾ। ਹੁਣ ਆਪਾਂ ਲੱਭਦੇ ਹਾਂ ਕਾਇਦਾ ਲੈ ਕੇ ਕਿ ਫਿਰੋਜ਼ਪੁਰ ਦੀਆਂ ਕਿਹੜੀਆਂ-ਕਿਹੜੀਆਂ ਵੱਡੀਆਂ ਸ਼ਖਸੀਅਤਾਂ ਨੇ ਜਿਹੜੀਆਂ ਇਸ ਵਕਤ ਦੇਸ਼ ਦੇ ਦੂਜੇ ਹਿੱਸੇ 'ਚ ਸਥਾਪਿਤ ਨੇ ਤੇ ਉਹ congress ਦੇ ਨੇੜੇ ਨੇ, ਕਿਉਂਕਿ ਫਿਰ ਤਾਂ ਪੈਰਾਸ਼ੂਟ ਦਾ ਮਤਲਬ ਹੈ ਕਿ congress ਅਜਿਹਾ ਚਿਹਰਾ ਉਤਾਰਨਾ ਚਾਹੁੰਦੀ ਹੈ, ਜਿਵੇਂ ਗੱਲਾਂ ਅਕਸ਼ੇ ਕੁਮਾਰ ਦੀਆਂ ਚੱਲ ਰਹੀਆਂ ਨੇ ਸ਼੍ਰੀ ਅਨੰਦਪੁਰ ਸਾਹਿਬ 'ਚ bjp ਵੱਲੋਂ, ਹੋ ਸਕਦਾ ਹੈ congress ਪਾਰਟੀ ਵੀ ਕੋਈ ਭਾਈ ਕਲਾਕਾਰ ਖਿਡਾਰੀ ਕੱਢ ਲਿਆਵੇ ਕੋਈ ਵੱਡਾ। ਭਾਸਕਰ ਸਾਹਿਬ, ਜਿਹੜੀ ਤੁਸੀਂ ਗੱਲ ਕੀਤੀ, ਤੁਸੀਂ ਬੜੀ ਦਿਲਚਸਪ ਗੱਲ ਕੀਤੀ ਕਿ ਇੰਦੌਰ ਦੇ ਵਿੱਚ ਵੀ ਇੱਕ ਉਮੀਦਵਾਰ ਹੈ ਜਿਹੜਾ ਉਹ ਹੱਕ 'ਚ ਬਹਿ ਗਿਆ bjp ਦੇ। ਮੈਨੂੰ ਲੱਗਦਾ ਦੇਖੋ bjp ਨੇ ਨਾ ਸਲੀਪਰ ਸੈੱਲ ਫਿੱਟ ਕਰ ਰੱਖੇ ਨੇ। ਹੁਣ ਇਹ ਮੈਂ ਐਲੀਗੇਸ਼ਨ ਨਹੀਂ ਲਾ ਰਿਹਾ, ਇਹ ਤਾਂ ਇਹ ਤਾਂ ਪੋਲੀਟੀਕਲ 'ਚ ਕਿਸੇ ਵੀ ਪਾਰਟੀ ਦੀ ਤਾਰੀਫ ਹੈ ਅਗਰ ਆਪਾਂ ਇਹ ਕਹੀਏ ਕਿ ਉਸ ਪਾਰਟੀ ਦੇ ਸਲੀਪਰ ਸੈੱਲ ਨੇ ਦੂਜੀਆਂ ਪਾਰਟੀਆਂ 'ਚ। ਮੈਨੂੰ ਲੱਗਦਾ congress 'ਚ ਸਲੀਪਰ ਸੈੱਲ ਆ ਗਏ ਦੂਜੀਆਂ ਪਾਰਟੀਆਂ ਦੇ ਤੇ congress ਨੂੰ ਇਸ ਘੁਣਾ ਦਾ ਇਲਾਜ ਕਰਨਾ ਪਊਗਾ। ਦੂਸਰਾ, ਇਹ ਪਹਿਲੀ ਵਾਰੀ ਹੋਇਆ, ਪਿਛਲੀ ਵਾਰੀ ਜਦੋਂ ਪਾਰਲੀਮੈਂਟ ਦੀਆਂ ਟਿਕਟਾਂ ਦਿੱਤੀਆਂ ਗਈਆਂ ਉਦੋਂ captain amrinder Singh ਇੱਕ ਵੱਡੇ ਲੀਡਰ ਸੀ। ਭਾਵੇਂ captain amrinder ਦੇ ਜਾਣ ਤੋਂ ਬਾਅਦ congress ਦੀ ਹਾਈ ਕਮਾਂਡ ਨੇ ਕਿਸੇ ਨੂੰ ਵੀ ਓਨੀ ਤਾਕਤ ਨਹੀਂ ਦਿੱਤੀ, ਨਾ navjot Singh sidhu ਨੂੰ ਤਾਕਤ ਦਿੱਤੀ ਜਦੋਂ navjot Singh sidhu ਪ੍ਰਧਾਨ ਸੀ, ਔਰ ਨਾ ਹੀ ਰਾਜਾ ਵੜਿੰਗ ਕੋਲੇ ਇੰਨੀ ਤਾਕਤ ਹੈ ਕਿ ਰਾਜਾ ਵੜਿੰਗ ਟਿਕਟਾਂ ਤੈਅ ਕਰ ਸਕਣ। ਸੋ ਹੁਣ punjab 'ਚ ਜਦੋਂ captain amrinder ਸੀ ਭਾਸਕਰ ਸਾਹਿਬ, captain amrinder ਦੀ ਮਰਜ਼ੀ ਬਿਨਾਂ ਹਾਈ ਕਮਾਂਡ ਪੱਤਾ ਨਹੀਂ ਸੀ ਹਿਲਾ ਸਕਦੀ, ਪਰ navjot Singh sidhu ਇਹ ਵੀ ਹਾਈ ਕਮਾਂਡ ਦੀ ਮਰਜ਼ੀ ਨਾਲ ਚੱਲਣ ਵਾਲੇ ਲੀਡਰ ਸੀ। navjot Singh sidhu ਦੀ ਤਾਂ ਸੁਣੀ ਨਹੀਂ ਨਾ ਹਾਈ ਕਮਾਂਡ ਨੇ, ਤੇ ਮੈਨੂੰ ਲੱਗਦਾ ਰਾਜਾ ਵੜਿੰਗ ਦੀ ਵੀ ਓਨੀ ਸੁਣੀ ਨਹੀਂ ਜਾ ਰਹੀ ਹਾਈ ਕਮਾਂਡ ਵੱਲੋਂ, ਕਿਉਂਕਿ ਜਿਹੜੀਆਂ ਟਿਕਟਾਂ ਦਿੱਤੀਆਂ ਗਈਆਂ ਇਹ ਮੈਨੂੰ ਲੱਗਦਾ ਹਾਈ ਕਮਾਂਡ ਨੇ ਫੈਸਲਾ ਕੀਤਾ। ਵੜਿੰਗ ਸਾਹਿਬ ਤਾਂ ਹੋ ਸਕਦਾ ਹੋਰ ਚੰਗੇ ਉਮੀਦਵਾਰ ਲਿਆਉਂਦੇ, ਪਰ congress ਦੀ ਹਾਈ ਕਮਾਂਡ ਨੇ ਜਿਵੇਂ ਆਪਾਂ ਪੰਛੀਆਂ ਨੂੰ ਚੋਗਾ ਪਾਉਂਦੇ ਆ, ਇਸ ਤਰੀਕੇ ਨਾਲ ਟਿਕਟਾਂ ਵੰਡੀਆਂ ਨੇ। ਮੇਰਾ ਇਹ ਮੰਨਣਾ ਹੈ, ਹੁਣ ਰਿਜ਼ਲਟ ਤੋਂ ਬਾਅਦ ਹੀ ਪਤਾ ਲੱਗੂਗਾ, ਪਰ ਤੁਹਾਨੂੰ ਕੀ ਲੱਗਦਾ ਹੈ, ਰਾਜਾ ਵੜਿੰਗ ਦੀ ਜਾਂ ਪ੍ਰਤਾਪ ਬਾਜਵਾ ਦੀ ਸੁਣੀ ਗਈ ਹੈ ਹਾਈ ਕਮਾਂਡ?
ਜਿਹੜੀ ਦੋ ਮਹਿਲਾਵਾਂ ਦੀ ਟਿਕਟ ਸੀਗੀ, ਬਠਿੰਡੇ ਦੇ ਵਿੱਚ ਟਿਕਟ ਸੀਗੀ ਔਰ ਉਸ ਤੋਂ ਇਲਾਵਾ ਇੱਕ ਦੋ ਸੰਗਰੂਰ ਦੀ ਵੀ ਟਿਕਟ ਸੀਗੀ, ਉਹਨਾਂ ਸਾਰੀ ਗੱਲਾਂ ਦੇ ਪਿੱਛੇ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੀ ਪੈਰਵੀ ਸੀਗੀ ਬੜੀ ਜ਼ਬਰਦਸਤ, ਔਰ ਇਸ ਗੱਲ ਨੂੰ ਜਗ ਜ਼ਾਹਿਰ ਵੀ ਕਈ ਅਖਬਾਰਾਂ ਨੇ ਵੀ, ਕਈ ਮੀਡੀਆ ਹਾਊਸਸ ਨੇ ਵੀ ਕੀਤਾ। ਤੇ ਉਸ ਤੋਂ ਬਾਅਦ ਇਹ ਜਿਹੜੀ ਚਾਰ ਸੀਟਾਂ ਹੋਈਆਂ ਨਾ, ਇਹਦੇ ਵਿੱਚ ਕਿਉਂਕਿ ਅਸੀਂ ਕੁਝ ਦਿਨ ਪਹਿਲੇ ਇਹ ਗੱਲ ਕੀਤੀ ਸੀਗੀ ਕਿ ਪ੍ਰਤਾਪ ਸਿੰਘ ਬਾਜਵਾ ਉਹਨਾਂ ਵੀ ਇਲੈਕਸ਼ਨ ਲੜ ਸਕਦੇ ਨੇ ਗੁਰਦਾਸਪੁਰ ਤੋਂ, ਔਰ ਹਾਈ ਕਮਾਨ ਉਹਨਾਂ ਨੂੰ ਇਸ ਗੱਲ ਦੇ ਉੱਤੇ ਇਨਸਟਰਕਟ ਕਰ ਸਕਦਾ, ਜਿੱਦਾਂ ਰਾਜਾ ਵੜਿੰਗ ਉਹਨਾਂ ਨੂੰ ਰਾਹੁਲ ਗਾਂਧੀ ਉਹਨਾਂ ਨੇ ਫੋਨ ਕਰਕੇ ਕਿਹਾ। ਲੇਕਿਨ ਪ੍ਰਤਾਪ ਸਿੰਘ ਬਾਜਵਾ ਉਹਨਾਂ ਆਪਣੇ ਆਪ ਨੂੰ ਬਚਾ ਕੇ ਚੱਲ ਰਹੇ ਸੀਗੇ, ਕਿਉਂਕਿ ਉਹ ਪਹਿਲੇ ਐਲਾਨ ਕਰ ਚੁੱਕੇ ਸੀਗੇ ਕਿ ਮੈਂ ਇਲੈਕਸ਼ਨ ਨਹੀਂ ਲੜੂੰਗਾ। ਉਹ ਆਪਣੀ ਗੱਲ ਤੇ ਟਿਕੇ ਹੋਏ ਨੇ। ਹੁਣ ਗੁਰਦਾਸਪੁਰ ਸੀਟ ਦੇ ਉੱਤੇ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਦੀ ਜਿੱਤ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਉਹਨਾਂ ਦਾ ਕਿੰਨਾ ਕੁ ਕੰਟਰੀਬਿਊਸ਼ਨ ਹੁੰਦਾ, ਇਹ ਵੀ ਦੇਖਣ ਵਾਲੀ ਗੱਲ ਹੈਗੀ ਹੈ। ਪਰ ਅੰਦਰੂਨੀ ਲੜਾਈ ਉਹ ਹਜੇ congress ਦੇ ਵਿੱਚ ਪੁਰਜੋਰ ਤਰੀਕੇ ਨਾਲ ਸਾਹਮਣੇ ਆ ਸਕਦੀ ਹੈ, ਉਹ ਵੀ ਖਾਸ ਕਰਕੇ ਰਾਣਾ ਗੁਰਜੀਤ ਸਿੰਘ ਉਹਨਾਂ ਦੀ ਟਿਕਟ ਨੂੰ ਇਗਨੋਰ ਕਰਨ ਦੇ ਵਾਸਤੇ ਹਾਈ ਕਮਾਂਡ ਨੂੰ ਰਿਸਪੌਂਸੀਬਲ ਠਹਿਰਾਇਆ ਜਾ ਰਿਹਾ ਹੈ। ਪ੍ਰਤਾਪ ਸਿੰਘ ਬਾਜਵਾ ਨੂੰ ਅਗਰ ਰਿਸਪੌਂਸੀਬਲ ਠਹਿਰਾਉਂਦੇ ਤੇ ਫਿਰ ਇਹ ਲੜਾਈ ਹੋਰ ਵੀ ਗਹਿਮਾ ਗਹਿਮੀ ਹੋ ਸਕਦੀ ਸੀ। ਪਰ ਚਲੋ, ਕਈ ਵਾਰ ਬੜੀ ਸਮਾਰਟਲੀ ਉੱਤੇ ਵੱਡੇ ਘਰੋਂ ਤੁਸੀਂ ਕੋਈ ਗੱਲ ਡਿਸੀਜਨ ਤੋਰ ਦੋ ਤੇ ਉਹਨੂੰ ਐਡਮਿਟ ਕਰਨ ਵਾਸਤੇ, ਐਕਸੈਪਟ ਕਰਨ ਵਾਸਤੇ ਸਾਰਿਆਂ ਨੂੰ ਮਜਬੂਰੀ ਦੇ ਵਿੱਚ ਹੀ ਤਿਆਰ ਹੋਣਾ ਪੈਂਦਾ।
ਭਾਸਕਰ ਸਾਹਿਬ, ਜਿਹੜੀਆਂ ਮੌਜੂਦਾ ਸਥਿਤੀਆਂ ਬਣੀਆਂ ਨੇ, ਇਹਦੇ ਵਿੱਚ ਤੁਸੀਂ ਗੁਰਦਾਸਪੁਰ ਦੀ ਸੀਟ ਦਾ ਹੁਣ ਸਮੀਕਰਨ ਕਿਵੇਂ ਵੇਖਦੇ ਹੋ? ਸੁਖਜਿੰਦਰ ਰੰਧਾਵਾ ਤਾਂ ਮੈਨੂੰ ਲੱਗਦਾ ਸਾਰਿਆਂ ਦਾ ਸਾਥ ਹਾਸਲ ਕਰ ਜਾਣਗੇ।
ਦੇਖੋ, ਸੁਖਜਿੰਦਰ ਰੰਧਾਵਾ ਉਹਨਾਂ ਕਥਿਤ ਤੌਰ ਤੇ ਇਹ ਗੱਲ ਕਹਿੰਦੇ ਹੋਏ ਦੇਖੇ ਗਏ ਕਿ ਜੋ ਕੁਝ ਅਸੀਂ ਬਤੌਰ ਰਾਜਸਥਾਨ ਦੇ ਮੁਖੀ ਕਰਦੇ ਸੀ ਨਾ, ਪ੍ਰਭਾਰੀ ਸੀਗੇ ਰਾਜਸਥਾਨ ਦੇ, ਉਹ ਕਹਿੰਦੇ ਵੀ ਜਦ ਸਾਡੇ ਕੋਲੋਂ ਕਿਸੇ ਕੈਂਡੀਡੇਟ ਦੇ ਨਾਂ ਨੂੰ ਅੱਗੇ ਤੋਰਦੇ ਸੀ ਔਰ ਉਹ ਕੈਂਡੀਡੇਟ ਮਨਾ ਕਰਦਾ ਸੀ ਤੇ ਉਹਨੂੰ ਆਪਾਂ A I C C office ਕਰਕੇ ਕਹਿ ਦਿੰਦੇ ਸੀ ਕਿ ਰਾਹੁਲ ਗਾਂਧੀ ਉਹਨਾਂ ਤੋਂ ਫੋਨ ਕਰਾਓ, ਉਹ ਤੁਹਾਨੂੰ ਨਾ ਨਹੀਂ ਕਰੇਗਾ। ਕੁਝ ਐਦਾਂ ਦਾ ਹੀ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਦੇ ਨਾਲ ਵੀ ਹੋਇਆ, ਜਦ ਉੱਤੋਂ ਫੋਨ ਆਇਆ ਤੇ ਉਹ ਨਾ ਨਹੀਂ ਕਰ ਪਾਏ, ਭਾਵੇਂ ਉਹ ਲੜਨਾ ਚਾਹੁੰਦੇ ਸੀ, ਨਹੀਂ ਲੜਨਾ ਚਾਹੁੰਦੇ ਸੀ, ਉਹ ਪਾਹੜਾ ਉਹਨਾਂ ਦਾ ਨਾਂ ਅੱਗੇ ਵਧਾ ਰਹੇ ਸੀਗੇ ਔਰ ਪ੍ਰਤਾਪ ਸਿੰਘ ਬਾਜਵਾ ਉਹਨਾਂ ਵੀ ਸੁਖਜਿੰਦਰ ਸਿੰਘ ਰੰਧਾਵਾ ਜਾਂ ਕਿਸੇ ਹੋਰ ਦਾ ਨਾਂ ਅੱਗੇ ਵਧਾ ਰਹੇ ਸੀਗੇ। ਪਰ ਜਦ ਉੱਤੋਂ ਫੋਨ ਆਉਂਦਾ ਨਾ, ਫੇਰ ਨਾ ਕਰਨਾ ਬਹੁਤ ਔਖਾ ਹੋ ਜਾਂਦਾ ਹੈ। ਕਰਮਾਂ ਵਾਲੇ ਹੁੰਦੇ ਨੇ ਜਿਨ੍ਹਾਂ ਨੂੰ ਉੱਤੋਂ ਫੋਨ ਆਉਂਦਾ, ਪਰ ਉਹਨਾਂ ਕਰਮਾਂ ਵਾਲੇ ਕੈਂਡੀਡੇਟ ਦੇ ਵਿੱਚ ਹੁਣ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਦਾ ਵੀ ਨਾਂ ਹੈ।
ਪਰ ਭਾਸਕਰ ਸਾਹਿਬ, ਮੇਰਾ ਇਹ ਮੰਨਣਾ ਹੈ, ਹੁਣ ਜਦੋਂ ਸੁਖਜਿੰਦਰ ਸਿੰਘ ਰੰਧਾਵਾ ਨੂੰ ਉੱਤੋਂ ਫੋਨ ਆਇਆ, ਇਹਦਾ ਮਤਲਬ ਹੈ ਸੁਖਜਿੰਦਰ ਰੰਧਾਵਾ, ਚਰਨਜੀਤ ਚੰਨੀ, ਰਾਜਾ ਵੜਿੰਗ, ਇਹਦਾ ਮਤਲਬ ਹੈ ਉਤਲੀਆਂ ਲਿਸਟਾਂ 'ਚ ਇਹਨਾਂ ਦੇ ਨਾਮ ਸ਼ਾਮਲ ਹੈ। ਇਹਦਾ ਮਤਲਬ ਹੈ ਅਗਰ ਇਹ ਜਿੱਤ ਵੀ ਜਾਂਦੇ ਨੇ ਤੇ ਸਤਾਈ ਦੀ ਦੌੜ 'ਚ ਤਾਂ ਫਿਰ ਬਰਕਰਾਰ ਰਹਿਣਗੇ ਜਿਹੜੇ ਜਿਹੜੇ ਜਿੱਤ ਜਾਣਗੇ।
ਨਹੀਂ, ਇਹਨਾਂ ਸਾਰਿਆਂ ਨੂੰ ਇੱਕੋ ਹੀ ਵਾਅਦਾ ਕੀਤਾ ਗਿਆ ਹੈ ਕਿ ਵੀ ਚਿੰਤਾ ਨਾ ਕਰੋ ਤੇ ਤੁਸੀਂ ਜਿੱਤ ਗਏ, ਤੁਸੀਂ ਇਹਦਾ ਮਤਲਬ ਇਹ ਨਹੀਂ ਹੈ ਕਿ ਸਤਾਈ ਦੀ ਦੌੜ ਤੋਂ ਬਾਹਰ ਹੋ ਗਏ। ਇਹਨਾਂ ਨੂੰ ਚੰਗੀ ਤਰੀਕੇ ਨਾਲ ਅਸ਼ੋਰੈਂਸ ਦਿੱਤਾ ਗਿਆ ਉੱਤੇ, ਰਾਦਰ ਤੁਹਾਡੀ ਉਸ ਦੌੜ ਦੇ ਵਿੱਚ, ਉਸ ਰੇਸ ਦੇ ਵਿੱਚ ਤੁਹਾਡਾ ਨੰਬਰ ਹੁਣ ਅੱਗੇ ਲੱਗੂਗਾ ਉਹਨਾਂ ਲੋਕਾਂ ਦੀ ਬਜਾਏ ਜੋ ਚੋਣ ਨਹੀਂ ਲੜ ਰਹੇ। ਯਾਨੀ ਇਹ ਇੱਕ ਅਸ਼ੋਰੈਂਸ ਨਾਲ ਇੱਕ ਤਰੀਕੇ ਨਾਲ ਕਹਿੰਦੇ ਨਾ ਵੀ ਇੱਕ ਦੇ ਨਾਲ ਇੱਕ ਫ੍ਰੀ, ਐਦਾਂ ਦੀ ਅਸ਼ੋਰੈਂਸ ਚੰਨੀ ਸਾਹਿਬ ਨੂੰ ਵੀ ਦਿੱਤੀ ਗਈ ਹੈ, ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਨੂੰ ਵੀ ਦਿੱਤੀ ਗਈ ਹੈ ਔਰ ਕਈ ਹੋਰ ਲੀਡਰਾਂ ਨੂੰ ਵੀ ਦਿੱਤੀ ਗਈ ਹੈ।
ਮੈਨੂੰ ਲੱਗਦਾ ਰਾਜਾ ਵੜਿੰਗ ਨੂੰ ਵੀ ਸਤਾਈ ਦਾ ਜਿਹੜਾ ਭਰੋਸਾ ਹੈ ਉਹ ਨਾਲ ਦਿੱਤਾ ਗਿਆ ਹੋਣਾ। ਸੋ ਕਿਉਂਕਿ ਅੰਮ੍ਰਿਤਾ ਵੜਿੰਗ ਉਹਨਾਂ ਦੇ ਧਰਮ ਪਤਨੀ ਵੱਡੇ ਦਾਅਵੇਦਾਰ ਸੀ, ਹੋ ਸਕਦਾ ਇਹ ਵੀ ਕਿਹਾ ਗਿਆ ਹੋਵੇ ਕਿ ਅਗਰ ਤੁਸੀਂ ਇਹ ਸੀਟ ਜਿੱਤ ਜਾਂਦੇ ਹੋ ਤੇ ਫਿਰ ਸਤਾਈ 'ਚ ਅੰਮ੍ਰਿਤਾ ਵੜਿੰਗ ਨੂੰ ਵੀ ਤੁਸੀਂ ਵਿਧਾਨ ਸਭਾ ਦੀ ਚੋਣ ਲੜਾ ਸਕਦੇ ਹੋ। ਸੋ ਰਾਜਾ ਵੜਿੰਗ ਦਾ ਨਵਾਂ ਟਿਕਾਣਾ ਲੁਧਿਆਣਾ ਬਣ ਸਕਦਾ ਹੈ ਅਗਰ ਰਾਜਾ ਵੜਿੰਗ ਜਿੱਤਦੇ ਨੇ। ਸੋ ਇਹ ਚੋਣਾਂ congress ਦੇ ਵਿੱਚ ਬਹੁਤ ਕੁਝ ਭਾਸਕਰ ਸਾਹਿਬ ਬਦਲ ਦੇਣਗੀਆਂ, ਬਹੁਤ ਕੁਝ ਭਾਸਕਰ ਸਾਹਿਬ ਇਹ ਚੋਣਾਂ ਨੇ ਪੰਜਾਬ ਦੇ ਵਿੱਚ ਬਦਲ ਦੇਣਾ ਹੈ। congress ਦੀ ਪੋਜੀਸ਼ਨ ਕੀ ਰਹਿੰਦੀ ਹੈ ਇਹਦੇ ਉੱਪਰ ਵੀ ਇਸ ਵਕਤ ਬਹੁਤ ਵੱਡੀ ਚਿੰਤਾ ਜਿਹੜੇ ਪੋਲੀਟੀਕਲ ਐਕਸਪਰਟ ਹੈ ਉਹ ਵੀ ਕਰਨਗੇ, ਕਿਉਂਕਿ ਜਦੋਂ ਗੱਲਾਂ ਹੋਈਆਂ, ਜਦੋਂ ਪੰਜਾਬ ਦੇ ਲੀਡਰ ਬਾਜਵਾ ਔਰ ਰਾਜਾ ਵੜਿੰਗ ਕਹਿੰਦੇ ਸੀ ਕਿ ਅਸੀਂ aam aadmi ਪਾਰਟੀ ਨਾਲ ਮਿਲ ਕੇ ਨਹੀਂ ਲੜਨਾ, ਅਸੀਂ ਆਪਣੇ ਦਮ ਤੇ ਲੜਨਾ ਹੈ, ਅਸੀਂ ਮਜ਼ਬੂਤ ਹਾਂ, ਅਸੀਂ ਜਿੱਤਾਂਗੇ। ਹੁਣ ਪ੍ਰਤਾਪ ਬਾਜਵਾ ਨੂੰ ਵੀ congress ਪਾਰਟੀ ਨੂੰ ਜਿਤਾ ਕੇ ਦੇਣਾ ਪੈਣਾ ਹੈ ਤੇ ਰਾਜਾ ਵੜਿੰਗ ਨੂੰ ਵੀ। ਪਰ ਤੁਹਾਨੂੰ ਨਹੀਂ ਲੱਗਦਾ ਕਿ ਰਾਜਾ ਵੜਿੰਗ ਹੁਣ ਸਿਰਫ ਆਪਣੀ ਸੀਟ ਤੱਕ ਸੀਮਿਤ ਹੋ ਕੇ ਰਹਿ ਜਾਣਗੇ, ਬਾਕੀ ਸੀਟਾਂ ਤੇ ਪ੍ਰਚਾਰ ਨਹੀਂ ਕਰ ਪਾਉਣਗੇ ਜ਼ਿਆਦਾ ਚੰਗੀ ਤਰ੍ਹਾਂ?
ਦੇਖੋ, ਰਾਜਾ ਵੜਿੰਗ ਉਹਨਾਂ ਬਾਕੀ ਸੀਟਾਂ ਦੇ ਉੱਤੇ ਵਾਕਈ ਉਹ ਆਪ ਹੀ ਕਹਿ ਰਹੇ ਸੀਗੇ ਕਿ ਮੈਂ ਤੇਰਾਂ ਦੀ ਤੇਰਾਂ ਸੀਟਾਂ ਦੇ ਉੱਤੇ ਪ੍ਰਚਾਰ ਕਰਨਾ ਹੈ, ਇਸ ਕਰਕੇ ਉਹਨਾਂ ਨੇ ਬਠਿੰਡੇ ਸੀਟ ਦੇ ਉੱਤੇ ਨਾ ਖੁਦ ਨਾ ਆਪਣੀ ਧਰਮ ਪਤਨੀ ਨੂੰ ਉਤਾਰਿਆ। ਫਿਰ ਆਪਾਂ ਰਿਪੀਟ ਕਰੀਏ, ਜੇ ਆਰਡਰ ਹੀ ਉੱਤੋਂ ਆ ਗਿਆ ਕਿ ਵੀ ਲੜਨਾ ਹੈ ਤੁਸੀਂ, ਫਿਰ ਤੇ ਲੜਨਾ ਹੀ ਪਏਗਾ। ਹੁਣ ਇਹ ਦੇਖੋ ਕਿ ਰਾਜਾ ਵੜਿੰਗ ਉਹਨਾਂ ਦੇ ਲੁਧਿਆਣੇ ਤੋਂ ਲੜਨ ਤੋਂ ਬਾਅਦ ਮੈਨੂੰ ਲੱਗਦਾ ਹੈ ਕਿ ਸੁੱਖ ਦਾ ਸਾਹ ਤੇ ਬਾਜਵਾ ਸਾਹਿਬ ਨੇ ਵੀ ਲਿਆ ਹੋਵੇਗਾ, ਕਿਉਂਕਿ ਬਾਜਵਾ ਸਾਹਿਬ ਇਹ ਗੱਲ ਡਿਕਲੇਅਰ ਕਰ ਚੁੱਕੇ ਨੇ ਕਿ ਜੇ ਰਵਨੀਤ ਬਿੱਟੂ ਉਹਨਾਂ ਜਿੱਤ ਗਏ ਨਾ ਤੇ ਮੈਂ ਸਿਆਸਤ ਹਮੇਸ਼ਾ ਵਾਸਤੇ ਛੱਡ ਛੱਡ ਦੂੰਗਾ। ਹੁਣ ਐਦਾਂ ਦੇ ਕੇਸ ਦੇ ਵਿੱਚ ਰਾਜਾ ਵੜਿੰਗ ਉਹਨਾਂ ਹਾਰ ਜਾਂਦੇ ਨੇ ਤੇ ਫਿਰ ਵੀ ਬਾਜਵਾ ਸਾਹਿਬ ਨੂੰ ਵੀ ਸਿਆਸਤ ਛੱਡਣੀ ਪਏਗੀ। ਰਾਜਾ ਸਾਹਿਬ ਦੀ ਪ੍ਰਧਾਨਗੀ ਤੇ ਫਿਰ ਵੀ ਕਾਇਮ ਰਹਿ ਸਕਦੀ ਹੈ ਕਿਉਂਕਿ ਉਹ ਉੱਤੇ ਵਾਲਿਆਂ ਦੇ ਕਹਿਣ ਦੇ ਉੱਤੇ ਉੱਥੋਂ ਇਲੈਕਸ਼ਨ ਲੜ ਰਹੇ ਨੇ। ਪਰ ਰਾਜਾ ਵੜਿੰਗ ਉਹਨਾਂ ਦੀ ਹਾਰ ਦੇ ਵਿੱਚ ਬਾਜਵਾ ਸਾਹਿਬ ਦੀ ਵੀ ਹਾਰ ਛੁਪੀ ਹੋਈ ਹੈ, ਕਿਸੇ ਨਾ ਕਿਸੇ ਜਗ੍ਹਾ ਕਨੈਕਸ਼ਨ ਹੈਗਾ।
ਇਹਦਾ ਮਤਲਬ ਹੈ ਬਾਜਵਾ ਸਾਹਿਬ ਪੂਰਾ ਜ਼ੋਰ ਲਾਉਣਗੇ ਕਿ ਰਾਜਾ ਵੜਿੰਗ ਜਿੱਤਣ। ਇਹਨੂੰ ਅਸੀਂ ਇਸ ਰੂਪ 'ਚ ਵੀ ਦੇਖ ਸਕਦੇ ਹਾਂ।
ਜੀ ਬਿਲਕੁਲ ਇਦਾਂ ਦੇਖ ਸਕਦੇ ਹੋ। ਹੁਣ ਮਜਬੂਰੀ ਹੋ ਗਈ ਹੈ ਬਾਜਵਾ ਸਾਹਿਬ ਦੀ, ਕਿਉਂਕਿ ਬਾਜਵਾ ਸਾਹਿਬ ਨੇ ਬੜੇ ਇੱਕ ਕਾਲਰ ਉੱਤੇ ਕਰਕੇ ਇਹ ਗੱਲ ਕਹੀ ਸੀਗੀ ਕਿ ਵੀ ਜੇ ਬਿੱਟੂ ਜਿੱਤ ਗਿਆ ਨਾ ਤੇ ਮੈਂ ਸਿਆਸਤ ਛੱਡ ਦੂੰਗਾ। ਹੁਣ ਬਾਜਵਾ ਸਾਹਿਬ ਦੀ ਵੀ ਮਜਬੂਰੀ ਹੈਗੀ ਹੈ ਕਿ ਰਾਜਾ ਵੜਿੰਗ ਉਹਨਾਂ ਨੂੰ ਮੋਢੇ ਤੇ ਚੱਕ ਕੇ ਜਿਤਾਉਣ।
ਨਹੀਂ, ਪਰ ਉਂਝ being leader of opposition Pratap Singh Bajwa ਉਹਨਾਂ ਦੀ ਭੂਮਿਕਾ ਦੀ ਹਰ ਕੋਈ ਤਾਰੀਫ ਕਰਦਾ ਹੈ, ਔਰ ਮੈਨੂੰ ਲੱਗਦਾ ਹੈ ਕਿ ਹੁਣ ਪੰਜਾਬ ਦੀਆਂ ਤੇਰਾਂ ਸੀਟਾਂ ਤੇ ਰਾਜਾ ਵੜਿੰਗ ਦੀ ਸੀਟ ਦੇ ਨਾਲ ਨਾਲ ਆ congress ਪਾਰਟੀ ਦੇ ਲੀਡਰਾਂ ਨੂੰ ਜਿਤਾਉਣ ਦੀ ਜ਼ਿੰਮੇਵਾਰੀ ਵੀ ਵੱਡੇ ਤੌਰ ਤੇ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੇ ਮੋਢਿਆਂ ਤੇ ਆ ਗਈ ਹੈ। ਔਰ ਅਗਰ ਪ੍ਰਤਾਪ ਬਾਜਵਾ ਪੰਜਾਬ 'ਚ ਚੰਗੀਆਂ ਸੀਟਾਂ ਜਿਤਾ ਜਾਂਦੇ ਨੇ, ਰਾਜਾ ਵੜਿੰਗ ਵੀ ਜਿੱਤ ਜਾਂਦੇ ਨੇ, ਤੇ ਫਿਰ ਬਾਜਵਾ ਦੀ ਤੇ ਵੜਿੰਗ ਦੀ ਜੋੜੀ ਹੈ ਜਿਹੜੀ, ਮੈਨੂੰ ਲੱਗਦਾ ਫਿਰ ਸਤਾਈ ਵਾਲਾ ਜਿਹੜਾ ਟੂਰਨਾਮੈਂਟ ਹੈ ਉਹ ਪਾਰ ਕਰੂਗੀ। ਅਗਰ ਚੰਗੇ ਪਰਫਾਰਮੈਂਸ ਪੰਜਾਬ 'ਚ congress ਦੀ ਹੁੰਦੀ ਹੈ ਤੇ ਫਿਰ ਬਾਜਵਾ ਔਰ ਵੜਿੰਗ ਦੀਆਂ ਜੜ੍ਹਾਂ ਸਤਾਈ ਤੋਂ ਪਹਿਲਾਂ ਮੈਨੂੰ ਲੱਗਦਾ ਗਹਿਰੀਆਂ ਹੋ ਜਾਣਗੀਆਂ। ਜੇ ਕਿਤੇ ਹਾਰੇ ਫਿਰ ਬਦਲਾਅ ਤਾਂ ਪ੍ਰਕਿਰਤੀ ਦਾ ਨਿਯਮ ਹੈ, ਫਿਰ ਤਾਂ ਬਦਲਾਅ ਚਲੋ ਹੁੰਦਾ ਹੀ ਹੈ। ਭਾਸਕਰ ਸਾਹਿਬ, ਬਹੁਤ ਬਹੁਤ ਧੰਨਵਾਦ, ਬੜੀ ਅਹਿਮ ਡਿਸਕਸ਼ਨ, ਤੁਸੀਂ ਸਾਰੀਆਂ ਸੀਟਾਂ ਤੇ ਬਹੁਤ ਐਕਸਪਰਟ ਆਪਣਾ ਓਪੀਨੀਅਨ ਰੱਖਿਆ, ਔਰ ਕੋਈ ਵੀ ਧਿਰ, ਕੋਈ ਵੀ ਲੀਡਰ ਕਿਸੇ ਵੀ ਗੱਲ ਤੋਂ ਅਸਹਿਮਤ ਹੈ ਤੇ ਉਹਨਾਂ ਦਾ ਸਵਾਗਤ ਹੈ। ਹਰ ਕਿਸੇ ਦਾ ਪੱਖ ਅਸੀਂ ਅੱਗੇ ਵਧਾਵਾਂਗੇ, ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ, ਤੁਹਾਡਾ ਪੱਖ ਅਗਲੇ ਪ੍ਰੋਗਰਾਮਾਂ 'ਚ ਅਸੀਂ ਅੱਗੇ ਰੱਖ ਸਕਦੇ ਹਾਂ। ਭਾਸਕਰ ਸਾਹਿਬ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।